94 ਐਮਐਲਏ ਇੱਧਰ ਵੀ ਹੈਗੇ ਜਨਾਬ, ਇੱਧਰ ਵੀ ਨਜ਼ਰਸਾਨੀ ਕਰ ਲਿਆ ਕਰੋ, ਤੁਸੀਂ ਉਹਨਾਂ ਨੂੰ ਮੌਕਾ ਦੇਣਾ। ਅਸੀਂ ਨਹੀਂ ਕਹਿੰਦੇ ਕਿ ਨਾ ਦਿਓ, ਕਹਿੰਦੇ ਇਹ ਲਾਲਜੀਤ ਭੁੱਲਰ ਦੇ ਬੋਲ ਨੇ ਪੰਜਾਬ ਦੀ ਵਿਧਾਨ ਸਭਾ 'ਚ। ਸ਼ੁੱਕਰਵਾਰ ਨੂੰ ਚਲੋ ਜੀ ਭਾਸ਼ਣ ਨਾਲ ਲੰਘ ਗਿਆ, ਸੋਮਵਾਰ ਨੂੰ ਅੱਜ ਜੀ ਭਾਸ਼ਣ ਤੇ ਚਰਚਾ ਕਰ ਲਓ, ਹੈਂ ਜੀ, ਫਿਰ ਇੱਕ ਦਿਨ ਹੋਰ ਕੰਮ ਕਰ ਲਓ, ਫਿਰ ਇੱਕ ਦਿਨ ਬਜਟ ਆ ਜਾਊਗਾ, ਅਗਲੇ ਦਿਨ ਬਜਟ ਤੇ ਗੱਲ ਕਰ ਲਓ। ਲਓ ਜੀ ਚੱਲ ਲੁਧਿਆਣੇ, ਕਦੇ ਚੱਲ ਜਲੰਧਰ, ਕਦੇ ਗੈਸਟ ਹਾਊਸ, ਕਦੇ ਸਰਕਾਰੀ ਹਸਪਤਾਲ, ਕਦੇ ਪ੍ਰਾਈਵੇਟ ਹਸਪਤਾਲ, ਕਦੇ ਫਿਰ ਪਟਿਆਲੇ, ਹੈਂ ਹੁਣ ਪ੍ਰਾਈਵੇਟ ਹਸਪਤਾਲ ਚ ਲੈ ਜਾਓ। ਮਤਲਬ ਉਹਨਾਂ ਨੂੰ ਜਿਵੇਂ ਗੇੜਾ ਘੁਮਾਇਆ ਜਾ ਰਿਹਾ, ਇਹ ਡਰ ਸੀ ਸਰਕਾਰ ਨੂੰ। ਪੰਜਾਬ 'ਚ ਮੁਨਸ਼ੀਆਂ ਦੇ, ਥਾਣਿਆਂ ਦੇ ਮੁਨਸ਼ੀਆਂ ਦੇ ਬਦਲੀਆਂ ਹੋ ਗਈਆਂ। ਪ੍ਰਗਟ ਸਿੰਘ ਹੋਰਾਂ ਨੇ ਸਵਾਲ ਕੀਤਾ ਸਪੀਕਰ ਸਾਹਿਬ ਨੂੰ, ਚਲੋ ਜੀ ਤਲਖ ਹੋ ਜਾਓ ਤੇ ਸਪੀਕਰ ਸਾਹਿਬ ਕੰਨੀ ਕੈਮਰਾ ਲੈ ਜਾਓ ਤੇ ਪ੍ਰਗਟ ਸਿੰਘ ਨੂੰ ਦ੍ਰਿਸ਼ ਤੋਂ ਬਾਹਰ। ਜਿੱਦਾਂ ਹੀ ਸੰਜੀਵ ਅਰੋੜਾ ਨੂੰ ਇਸ ਟਾਸਕ ਲਈ ਲਿਆਂਦਾ ਗਿਆ ਕਿ ਜੀ ਤੁਸੀਂ ਐਮਐਲਏ ਦੀ ਚੋਣ ਲੜੋ, ਜਿਤਾਉਣ ਦੀ ਗਰੰਟੀ ਸਾਡੀ, ਜਿਤਾਉਣ ਤੋਂ ਬਾਅਦ ਮੰਤਰੀ ਬਣਾਉਣ ਦੀ ਗਰੰਟੀ ਸਾਡੀ, ਫਿਰ ਰਾਜ ਸਭਾ ਕੇਜਰੀਵਾਲ ਜੀ ਜਾਣਗੇ। ਇਹ ਚਰਚਾ ਪਾਰਟੀ ਪੱਧਰ ਤੇ ਦਿੱਲੀ ਤੋਂ ਲੈ ਕੇ ਪੰਜਾਬ ਤੱਕ ਸੀ। ਪੰਜਾਬ ਦੀ ਵਿਧਾਨ ਸਭਾ ਪੰਜਾਬ ਦੇ ਮਸਲਿਆਂ ਨੂੰ ਹੱਲ ਕਰਨ ਲਈ, ਹਲਕਾ ਵਾਈਜ਼ ਕੰਮ ਕਰਨ ਲਈ, ਸਵਾਲ ਜਿਹੜੇ ਖੜੇ ਹੁੰਦੇ ਉਹਨਾਂ ਦੇ ਜਵਾਬ ਦੇਣ ਲਈ, ਬਣਦੇ ਕਾਨੂੰਨਾਂ ਨੂੰ ਨਵਾਂ ਰੂਪ ਦੇਣ ਲਈ, ਪਰ ਨਹੀਂ ਜਨਾਬ, ਤਾਂ ਡੰਗ ਟਪਾਈ। ਪੰਜਾਬ ਵਿਧਾਨ ਸਭਾ ਦਾ ਬਜਟ ਇਜਲਾਸ, ਗੱਲੀ ਬਾਤੀ ਪ੍ਰਕਿਰਿਆਵਾਂ ਚੱਲਦੀਆਂ ਨੇ, ਧਰਾਤਲ ਤੇ ਕੁਝ ਹੁੰਦਾ ਨਜ਼ਰ ਨਹੀਂ ਆਉਂਦਾ। ਪੰਜਾਬ ਦੀ ਸੱਤਾਧਾਰੀ ਧਿਰ ਆਪਣੀਆਂ ਗੱਲਾਂ ਰਾਹੀਂ, ਆਪਣੀਆਂ ਬਾਤਾਂ ਰਾਹੀਂ, ਆਪਣੀ ਭਾਸ਼ਣ ਰਾਹੀਂ, ਆਪਣੀਆਂ ਰਿਪੋਰਟਾਂ ਰਾਹੀਂ, ਆਪਣੀਆਂ ਖਬਰਾਂ ਰਾਹੀਂ ਇਹ ਸਾਬਤ ਕਰਨਾ ਚਾਹੁੰਦੀ ਹੈ ਕਿ ਪੰਜਾਬ 'ਚ ਅਸੀਂ ਪੂਰਾ ਵਿਕਾਸ ਕਰਤਾ, ਬਹੁਤ ਕੰਮ ਕਰਤਾ। ਵਿਰੋਧੀ ਧਿਰ ਵਿਧਾਨ ਸਭਾ ਦੇ ਅੰਦਰ ਘੱਟ ਤੇ ਬਾਹਰ ਵੱਧ ਨਜ਼ਰ ਆਉਂਦੀ ਹੈ ਤੇ ਉਹ ਹਰ ਪਹਿਲੂ ਤੇ ਖੂਬ ਸਵਾਲ ਵੀ ਖੜੇ ਕਰਦੀ ਆ, ਤੇ ਪਰ ਅੰਦਰ ਬੋਲਣ ਦੀ ਬਜਾਏ ਉਹਨਾਂ ਨੂੰ ਵਾਕਆਊਟ 'ਚ ਬਹੁਤ ਮਜ਼ਾ ਆਉਂਦਾ। ਮੈਂ ਵਿਰੋਧੀ ਧਿਰ ਦੀ ਗੱਲ ਕਰਦਾ, ਜਿਹੜੀ ਵੀ ਧਿਰ ਵਿਰੋਧੀ ਧਿਰ 'ਚ ਆ ਜਾਵੇ ਉਸ ਨੂੰ ਲੱਗਦਾ ਕਿ ਸਾਡਾ ਕੰਮ ਵਾਕਆਊਟ ਕਰਨਾ ਹੀ ਹੈ, ਸਾਡਾ ਕੰਮ ਬਿਲਕੁਲ ਬਾਹਰ ਆ ਕੇ ਮੀਡੀਆ 'ਚ ਬੋਲਣ ਦਾ ਮੌਕਾ ਮਿਲ ਜਾਂਦਾ, ਇਕੱਲੇ ਇਕੱਲੇ ਨੂੰ ਆਪਣੀ ਗੱਲ ਕਹਿਣ ਦਾ ਮੌਕਾ ਮਿਲ ਜਾਂਦਾ, ਬਾਈਟਾਂ ਹੋ ਜਾਂਦੀਆਂ ਨੇ, ਕਲੋਜ਼ ਅਪ ਬਣ ਜਾਂਦਾ, ਕਿਉਂਕਿ ਅੰਦਰ ਇਹ ਕੁਝ ਨਹੀਂ ਹੋ ਰਿਹਾ। ਇਹ ਵੀ ਇੱਕ ਕਾਰਨ ਹੈ ਵਾਕਆਊਟ ਕਰਨ ਦਾ। ਇੱਕ ਪਾਸੇ ਤਾਂ ਇਸ ਸਥਿਤੀ ਦੇ ਲਈ ਵਿਰੋਧੀ ਧਿਰ ਰੌਲਾ ਪਾਉਂਦੀ ਹੈ ਕਿ ਸਾਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ ਜਾਂਦਾ। ਜਦੋਂ ਆਪਾਂ ਪਿਛਲੇ ਦਿਨ ਦੀ ਗੱਲ ਕਰਕੇ ਹਟੇ ਹਾਂ, ਉਦਘਾਟਨੀ ਦਿਨ ਤੇ ਹੀ ਕਿਸ ਤਰ੍ਹਾਂ ਮਨਪ੍ਰੀਤ ਇਆਲੀ ਨੇ ਜਦੋਂ ਸਵਾਲ ਕੀਤਾ ਤੇ ਉਹ ਤੋਂ ਬਾਅਦ ਕਿੱਧਰ ਨੂੰ ਲੈ ਗਏ ਗੱਲ ਤੇ ਚਲੋ ਜੀ ਕੱਟ ਦੋ, ਪਲੱਗ ਕੱਢ ਦੋ, ਨੈੱਟ ਬੰਦ ਕਰ ਦੋ, ਦਿਖਾਉਣਾ ਬੰਦ ਕਰ ਦੋ। ਜਿੱਦਾਂ ਹੀ ਪ੍ਰਗਟ ਸਿੰਘ ਹੋਰਾਂ ਨੇ ਸਵਾਲ ਕੀਤਾ ਸਪੀਕਰ ਸਾਹਿਬ ਨੂੰ, ਚਲੋ ਜੀ ਤਲਖ ਹੋ ਜਾਓ ਤੇ ਸਪੀਕਰ ਸਾਹਿਬ ਕੰਨੀ ਕੈਮਰਾ ਲੈ ਜਾਓ ਤੇ ਪ੍ਰਗਟ ਸਿੰਘ ਨੂੰ ਦ੍ਰਿਸ਼ ਤੋਂ ਬਾਹਰ ਕਰ ਦਿਓ। ਸੋ ਵਿਰੋਧੀ ਧਿਰ ਜਿਹੜੀ ਵੀ ਸੱਤਾ ਦੇ ਵਿੱਚ ਨਹੀਂ ਹੁੰਦੀ, ਸਾਹਮਣੇ ਹੁੰਦੀ ਆ, ਉਲਟ ਪਾਸੇ ਬੈਠੀ ਹੁੰਦੀ ਆ, ਉਸ ਨੂੰ ਪੰਜਾਬ ਦਾ ਹੇਜ ਬਹੁਤ ਜਾਗਦਾ, ਉਸ ਨੂੰ ਫਿਰ ਪੰਜਾਬ ਦਾ ਫਿਕਰ, ਪੰਜਾਬ ਦੇ ਮੁੱਦਿਆਂ ਦਾ ਫਿਕਰ ਬਹੁਤ ਜਾਗਦਾ। ਜਦੋਂ ਉਹ ਸੱਤਾ 'ਚ ਹੁੰਦੇ ਨੇ ਤਦ ਉਹੀ ਕੁਝ ਕਰ ਰਹੇ ਹੁੰਦੇ ਨੇ ਜਿਹੜੀ ਸੱਤਾਧਾਰੀ ਧਿਰ ਕਰ ਰਹੀ। ਕਾਂਗਰਸ ਨੇ ਵੀ ਰਾਜ ਕੀਤਾ, ਖਾਸ ਕਰ ਇਹ ਟੀਮ ਜਿਹੜੀ ਸਾਹਮਣੇ ਖੜੀ ਹੈ ਇਹਨਾਂ 'ਚੋਂ ਵੀ ਰਾਜ ਭਾਗ ਮੰਨਣ ਵਾਲੇ ਨੇ, ਮੰਤਰੀਆਂ ਮੰਤਰੀਆਂ ਦੇ ਅਹੁਦਿਆਂ ਤੇ ਸਾਰਾ ਕੁਝ। ਤੇ ਜਿਹੜੇ ਅਕਾਲੀਆਂ 'ਚੋਂ ਜਿੰਨੇ ਹੈਗੇ ਨੇ, ਬੀਜੇਪੀ ਵਾਲੇ ਜਿਹੜੇ ਹੈਗੇ ਨੇ, ਉਹਨਾਂ ਦੀਆਂ ਪਾਰਟੀਆਂ ਵੀ ਰਾਜ ਕਰਦੀਆਂ, ਲਗਾਤਾਰ ਦੋ ਵਾਰ ਵੀ ਬਾਦਲ ਰਾਜ ਲਿਆ ਤੇ ਹੁਣ ਜਿਹੜੇ ਨਵੇਂ ਵੀ ਆਏ। ਸੋ ਪੰਜਾਬ ਦੀ ਵਿਧਾਨ ਸਭਾ ਪੰਜਾਬ ਦੇ ਮਸਲਿਆਂ ਨੂੰ ਹੱਲ ਕਰਨ ਲਈ, ਹਲਕਾ ਬਾਈ 'ਚ ਕੰਮ ਕਰਨ ਲਈ, ਸਵਾਲ ਜਿਹੜੇ ਖੜੇ ਹੁੰਦੇ ਉਹਨਾਂ ਦੇ ਜਵਾਬ ਦੇਣ ਲਈ, ਬਣਦੇ ਕਾਨੂੰਨਾਂ ਨੂੰ ਨਵਾਂ ਰੂਪ ਦੇਣ ਲਈ। ਪਰ ਨਹੀਂ ਜਨਾਬ, ਇੱਕ ਤਾਂ ਡੰਗ ਟਪਾਈ ਕਿ ਦਿਨ 4 ਲੰਘਾਉਣੇ ਆ, 5 ਲੰਘਾਉਣੇ ਆ, ਸ਼ੁੱਕਰਵਾਰ ਨੂੰ ਚਲੋ ਜੀ ਭਾਸ਼ਣ ਨਾਲ ਲੰਘ ਗਿਆ, ਸੋਮਵਾਰ ਨੂੰ ਅੱਜ ਜੀ ਭਾਸ਼ਣ ਤੇ ਚਰਚਾ ਕਰ ਲਓ, ਹੈਂ ਜੀ, ਫਿਰ ਇੱਕ ਦਿਨ ਹੋਰ ਕੰਮ ਕਰ ਲਓ, ਫਿਰ ਇੱਕ ਦਿਨ ਬਜਟ ਆ ਜਾਊਗਾ, ਅਗਲੇ ਦਿਨ ਬਜਟ ਤੇ ਗੱਲ ਕਰ ਲਓ, ਲਓ ਜੀ ਮੁੱਕ ਗਿਆ। 117 ਐਮਐਲਏ ਨੇ ਪੰਜਾਬ ਦੇ, ਮਤਲਬ ਪੰਜਾਬ ਦੇ 117 ਵਿਧਾਨ ਸਭਾ ਹਲਕੇ ਨੇ ਤੇ 117 ਵਿਧਾਨ ਸਭਾ ਹਲਕਿਆਂ ਦੀ ਗੱਲ ਕਦੋਂ ਹੋਏਗੀ ਜੇਕਰ ਸਾਲ ਦੇ ਵਿੱਚ ਜਿਹੜੇ ਵੀ ਸੈਸ਼ਨ ਆਉਣ, ਸਰਦ ਰੁੱਤ ਆਵੇ, ਬਜਟ ਇਜਲਾਸ ਆਵੇ, ਹੈ ਨਾ, ਮਾਨਸੂਨ ਸੈਸ਼ਨ ਆਵੇ ਜਾਂ ਫਿਰ ਵਿਸ਼ੇਸ਼ ਸੈਸ਼ਨ ਆ ਜਾਵੇ ਇੱਕ ਅੱਧਾ ਕੋਈ, ਗੱਲ ਕਦੋਂ ਹੋਊਗੀ ਜੇ 2-2 3-3 ਦਿਨਾਂ ਦੇ, 4-4 ਦਿਨਾਂ ਦੇ ਸੈਸ਼ਨ ਹੋਣ, 17 ਐਮਐਲਏਆਂ ਨੂੰ ਸਮਾਂ ਵੀ ਨਹੀਂ ਮਿਲਦਾ। ਸਵਾਲ ਤਾਂ ਵਿਰੋਧੀ ਧਿਰ ਕਹਿੰਦੀ ਹੈ ਕਿ ਸਾਨੂੰ ਸਮਾਂ ਨਹੀਂ ਮਿਲਦਾ, ਪਰ ਅੱਜ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਹੋਰਾਂ ਨੇ ਇਹ ਸਵਾਲ ਖੜਾ ਕਰਤਾ ਕਿ ਸਮਾਂ ਤਾਂ ਜੀ ਸਾਨੂੰ ਵੀ ਨਹੀਂ ਤੁਸੀਂ ਦਿੰਦੇ ਸਪੀਕਰ ਸਾਹਿਬ। ਹੁਣ ਇਹਦੇ ਕੀ ਮਾਇਨੇ ਨੇ? ਕੀ ਪੰਜਾਬ ਵਿਧਾਨ ਸਭਾ ਦੇ ਵਿੱਚ ਨਵਾਂ ਸਪੀਕਰ ਲੱਗਣ ਜਾ ਰਿਹਾ? ਕੀ ਕਿਸੇ ਮਹਿਲਾ ਨੂੰ ਇਹ ਅਹੁਦਾ ਦੇਣ ਦੀ ਤਿਆਰੀ ਹੈ? ਵਿਸ਼ੇਸ਼ ਤੌਰ ਤੇ ਲਾਲਜੀਤ ਭੁੱਲਰ ਨੇ ਅੱਜ ਜਦੋਂ ਇਹ ਸਵਾਲ ਖੜਾ ਕੀਤਾ ਕਿ ਉਹ ਆਪਣੀ ਪਾਰਟੀ ਨੂੰ, ਆਪਣੀ ਸਰਕਾਰ ਨੂੰ ਨਿਸ਼ਾਨੇ ਤੇ ਲੈ ਰਹੇ ਸੀ ਜਾਂ ਇਕੱਲੇ ਸਪੀਕਰ ਸਾਹਿਬ ਨੂੰ ਨਿਸ਼ਾਨੇ ਤੇ ਲੈ ਰਹੇ ਸੀ? ਇਹ ਗੱਲ ਕਹਿਣੀ ਕਿ 94 ਐਮਐਲਏ ਇੱਧਰ ਵੀ ਹੈਗੇ ਜਨਾਬ, ਇੱਧਰ ਵੀ ਨਜ਼ਰਸਾਨੀ ਕਰ ਲਿਆ ਕਰੋ ਤੁਸੀਂ, ਉਹਨਾਂ ਨੂੰ ਮੌਕਾ ਦੇਣਾ। ਅਸੀਂ ਨਹੀਂ ਕਹਿੰਦੇ ਕਿ ਨਾ ਦਿਓ, ਕਹਿੰਦੇ ਇਹ ਲਾਲਜੀਤ ਭੁੱਲਰ ਦੇ ਬੋਲ ਨੇ ਪੰਜਾਬ ਦੀ ਵਿਧਾਨ ਸਭਾ 'ਚ। ਤੇ ਗਾਂਹ ਤੋਂ ਸਪੀਕਰ ਸਾਹਿਬ ਖੁਸ਼ ਹੋ ਕੇ, ਮੰਤਰੀ ਸਾਹਿਬ ਹੈਂ ਤੁਸੀਂ ਇੰਨੇ ਸੋਹਣੇ ਸੁਨੱਖੇ ਹੋ ਸਭ ਤੋਂ, ਉਹ ਕਹਿੰਦੇ ਜੀ ਤੁਸੀਂ ਐਂ ਕਹਿ ਕੇ ਭਰਮਾਇਆ ਨਾ ਕਰੋ ਫਿਰ ਸਾਨੂੰ।
ਹੈ ਨਾ, ਤੁਸੀਂ ਸਮਾਂ ਦਿੰਦੇ ਨਹੀਂ ਜੀ। ਕਿੰਨੇ ਸਾਡੇ ਐਮਐਲਏ ਸੁੱਚੇ ਮੂੰਹ ਮੁੜ ਜਾਂਦੇ ਨੇ, ਹੈਂ, ਜਿਹੜੇ ਭੈਣਾਂ ਨੇ ਸਾਡੀਆਂ, ਹੈ ਨਾ, ਉਹਨਾਂ ਦੇ ਘਰ ਵਾਲੇ ਪਰਿਵਾਰਕ ਜੀ, ਜਿਹੜੇ ਸਾਡੇ ਭਰਾ ਨੇ ਉਹਨਾਂ ਦੀਆਂ ਪਤਨੀਆਂ, ਉਹਨਾਂ ਦੇ ਪਰਿਵਾਰਕ ਜੀ, ਕਹਿੰਦੇ ਉਡੀਕਦੇ ਰਹਿੰਦੇ ਆ ਕਿ ਸਾਡੇ ਵਾਲਾ ਮੁੰਡਾ ਵੀ ਆਊਗਾ। ਤੇ ਸਪੀਕਰ ਸਾਹਿਬ ਕਹਿੰਦੇ ਵੀ ਇੱਥੇ ਕੰਮ ਕਰਨ ਆਉਂਦੇ ਆਪਾਂ, ਨਾ ਕਿ ਚਿਹਰੇ ਦਿਖਾਉਣ। ਇਸੇ ਲਈ ਸ਼ਾਇਦ ਵਿਰੋਧੀ ਧਿਰ ਦੇ ਚਿਹਰੇ ਬਹੁਤ ਦੂਰੋਂ ਦਿਖਾਏ ਜਾਂਦੇ ਨੇ, ਸੱਤਾਧਾਰੀ ਧਿਰਾਂ ਦੇ ਬੜੇ ਨੇੜੇ ਤੋਂ। ਇਹ ਕੈਮਰੇ ਦਾ ਕਮਾਲ, ਫਿਟਿੰਗ ਕਰਨ ਵਾਲੇ ਦਾ ਕਮਾਲ ਹੈ ਵੀ ਕਿ ਇਹ ਵਿਤਕਰਾ ਕਿਵੇਂ ਹੈ, ਇਹ ਠੀਕ ਨਹੀਂ ਹੋਇਆ। ਇਸ ਨੂੰ ਲੈ ਕੇ ਵੀ ਮਾਨਕ ਗੋਇਲ ਦੀ ਵੀ ਮੈਂ ਪੋਸਟ ਪੜ੍ਹ ਰਿਹਾ ਸੀ, ਉਹਨੇ ਵੀ ਸਵਾਲ ਖੜਾ ਕੀਤਾ ਕਿ ਸਪੀਕਰ ਸਾਹਿਬ ਤੋਂ ਤਾਂ ਅਜੇ ਤੱਕ ਕੈਮਰੇ ਠੀਕ ਨਹੀਂ ਹੋਏ, ਤੁਸੀਂ ਵਿਧਾਨ ਸਭਾ ਦੀ ਬਾਕੀ ਕਾਰਵਾਈ ਕਿਵੇਂ ਦਰੁਸਤ ਕਰੋਗੇ? ਸੋ ਹੁਣ ਕੁਲਤਾਰ ਸੰਧਵਾਂ ਹੋਰੀ ਵਿਰੋਧੀਆਂ ਦੇ ਵੀ ਤੇ ਆਪਣਿਆਂ ਦੇ ਵੀ ਨਿਸ਼ਾਨੇ ਤੇ ਆ ਰਹੇ ਨੇ। ਕੀ ਉਹਨਾਂ ਨੂੰ ਬਦਲਿਆ ਜਾ ਰਿਹਾ? ਜਿਹੜੀਆਂ ਪਿਛਲੇ ਇੱਕ ਹਫ਼ਤੇ ਤੋਂ ਇਹ ਕਨਸੋਆਂ ਚੱਲੀਆਂ ਕਿ ਇਸ ਬਜਟ ਇਜਲਾਸ ਤੋਂ ਬਾਅਦ ਕੁਲਤਾਰ ਸੰਧਵਾਂ ਹੋਰਾਂ ਨੂੰ ਮੰਤਰੀ ਮੰਡਲ ਸ਼ਾਮਲ ਕੀਤਾ ਜਾ ਸਕਦਾ ਹੈ ਤੇ ਉਹਨਾਂ ਦੀ ਥਾਂ ਦੇ ਉੱਤੇ ਕਿਸੇ ਮਹਿਲਾ ਐਮਐਲਏ ਨੂੰ ਸਪੀਕਰ ਦਾ ਅਹੁਦਾ ਦਿੱਤਾ ਜਾ ਸਕਦਾ। ਇਹ ਚਰਚਾਵਾਂ ਕਿ ਉਸ ਨੂੰ ਅਗਾਂਹ ਵਧਾਇਆ ਲਾਲਜੀਤ ਭੁੱਲਰ ਨੇ ਅੱਜ, ਕਿ ਉਹ ਤੈਅ ਸਕ੍ਰਿਪਟ ਤਹਿਤ ਉਹਨਾਂ ਨੇ ਕੋਈ ਸਵਾਲ ਖੜਾ ਕੀਤਾ, ਕਿ ਪਾਰਟੀ ਪ੍ਰੋਗਰਾਮ ਤਹਿਤ ਉਹਨਾਂ ਨੇ ਸਵਾਲ ਖੜਾ ਕੀਤਾ, ਜਾਂ ਸੱਚਮੁੱਚ ਉਹਨਾਂ ਦੇ ਮਨ ਚ ਆਇਆ ਤੇ ਉਹਨਾਂ ਨੇ ਐਡੀ ਵੱਡੀ ਗੱਲ ਕਹਿਤੀ? ਕਿਉਂਕਿ ਜਦੋਂ ਉਹਨਾਂ ਨੂੰ ਬਿਠਾਉਣ ਦੀ ਕੋਸ਼ਿਸ਼ ਕੀਤੀ ਕਿ ਬਹੁਤ ਸੋਹਣੇ ਸੁਨੱਖੇ ਹੋ ਜੀ ਤੁਸੀਂ, ਤੁਸੀਂ ਕਦੇ ਵੀ ਬੋਲ ਸਕਦੇ ਹੋ ਜੀ, ਮੰਤਰੀਆਂ ਤੋਂ ਕੋਈ ਮਸਲਾ ਹੀ ਨਹੀਂਗਾ ਜੀ, ਹੈ ਨਾ, ਉਹ ਆਪਣੀ ਗੱਲ ਰੱਖ ਸਕਦੇ ਨੇ। ਤੇ ਪਰ ਜਦੋਂ ਉਹਦੇ ਬਾਵਜੂਦ ਵੀ ਲਾਲਜੀਤ ਭੁੱਲਰ ਇਸ ਗੱਲ ਤੋਂ ਨਹੀਂ ਹਟੇ ਤੇ ਫਿਰ ਸਪੀਕਰ ਸਾਹਿਬ ਥੋੜੇ ਤਲਖ ਵੀ ਹੋਏ, ਅੱਜ ਫਿਰ ਨਾਰਾਜ਼ ਹੋਏ। ਮੰਤਰੀ ਜੀ ਬੈਠੋ, ਜੇ ਸਵਾਲ ਦਾ ਜਵਾਬ ਹੈ ਤਾਂ ਜਵਾਬ ਦਿਓ, ਨਹੀਂ ਬੈਠੋ ਫਿਰ ਬੈਠੋ। ਸੋ ਇਹ ਅੰਦਾਜ਼ ਦੱਸਦਾ ਸੀ ਕਿ ਉਹ ਤਲਖੀ। ਉਹ ਤੋਂ ਬਾਅਦ ਲਾਲਜੀਤ ਭੁੱਲਰ ਹੋਰੀ ਜਵਾਬ ਦੇਣ 'ਚ ਥੋੜਾ ਹਿਚਕਚਾਏ ਵੀ, ਉਹਨਾਂ ਦੀ ਘਬਰਾਹਟ ਵੀ। ਸੋ ਕੀ ਉਹ ਸਕ੍ਰਿਪਟਡ ਸੀ, ਕਿ ਉਹਨਾਂ ਨੂੰ ਦਿੱਲੀ ਤੋਂ ਜਾਂ ਦਿੱਲੀ ਤੋਂ ਆਏ ਹੋਏ ਇੰਚਾਰਜਾਂ ਨੇ ਕੋਈ ਨਵਾਂ ਟਾਸਕ ਦੇ ਦਿੱਤਾ, ਕਿ ਉਸ ਟਾਸਕ ਤਹਿਤ ਲਾਲਜੀਤ ਭੁੱਲਰ ਬੋਲੇ ਨੇ, ਕਿ ਇਸ ਗੱਲ ਤੋਂ ਸਪੀਕਰ ਸਾਹਿਬ ਜਾਣੂ ਨੇ ਕਿ ਹਾਂ ਉਹਨਾਂ ਨੂੰ ਬੁਲਵਾਇਆ ਗਿਆ, ਜਾਂ ਸੱਚਮੁੱਚ ਉਹਨਾਂ ਦੇ ਮਨ 'ਚ ਇੰਨਾ ਭਾਵ ਜਾਗਿਆ ਤੇ ਉਹ ਬੋਲਤਾ। ਪਰ ਪੰਜਾਬ ਇਹ ਮਹਿਸੂਸ ਕਰ ਰਿਹਾ ਕਿ ਇਹ ਜਿਹੜਾ ਫਾਰਮੂਲਾ ਤੈਅ ਕੀਤਾ ਇਹਨਾਂ ਨੇ ਬਦਲੀ ਵਾਲਾ, ਜਿਹਦੇ ਤਹਿਤ ਅੱਜ ਦੀ ਤਰੀਕ ਤੱਕ ਇਹ ਤੈਅ ਮੰਨਿਆ ਜਾ ਰਿਹਾ ਕਿ ਬਜਟ ਸੈਸ਼ਨ ਤੋਂ ਬਾਅਦ ਸਪੀਕਰ ਸਾਹਿਬ ਬਦਲੇ ਜਾ ਸਕਦੇ ਔਰ ਕਿਸੇ ਮਹਿਲਾ ਨੂੰ ਅਹੁਦਾ ਦਿੱਤਾ ਜਾ ਸਕਦਾ ਉਹਦੇ ਵਿੱਚ। ਚਲੋ ਪ੍ਰਤਾਪ ਬਾਜਵਾ ਨੇ ਵੀ ਅੱਜ ਖਾਸੇ ਸਵਾਲ ਖੜੇ ਕੀਤੇ। ਕਹਿੰਦੇ ਜੀ 52,000 ਨੌਕਰੀਆਂ ਦੀ ਗੱਲਾਂ ਕਰਦੇ ਹੋ ਤੇ ਦੇਤੀਆਂ ਦੇਤੀਆਂ 3 ਸਾਲਾਂ 'ਚ, ਲਿਆਓ ਵਾਈਟ ਪੇਪਰ ਜਾਰੀ ਕਰ ਦਿਓ। ਉਹਨਾਂ ਨੇ ਵਿਰੋਧੀ ਧਿਰ ਦੇ ਆਗੂ ਹੋਣ ਦੇ ਨਾਤੇ ਇਹ ਵੀ ਸਵਾਲ ਪੁੱਛਿਆ ਕਿ ਭਾਈ ਸਾਨੂੰ ਨਾਮ, ਪਤੇ, ਨੌਕਰੀਆਂ ਕਿਹੜੇ ਕਿਹੜੇ ਵਿਭਾਗ 'ਚ ਦਿੱਤੀਆਂ, ਕਿੱਥੇ ਕਿੱਥੇ ਵਾਲਿਆਂ ਨੂੰ ਦਿੱਤੀਆਂ, ਇਹ ਵੀ ਦੱਸ ਦਿਓ। ਨਾਲ ਕਹਿੰਦੇ ਇਹ ਦੱਸ ਦਿਓ ਕਿ ਪੰਜਾਬ ਦੇ ਵਸਨੀਕਾਂ ਨੂੰ ਕਿੰਨੀਆਂ ਮਿਲੀਆਂ, ਬਾਹਰਲੇ ਸੂਬਿਆਂ ਨੂੰ ਕਿੰਨੀਆਂ ਮਿਲੀਆਂ, ਇਹ ਵੀ ਸਵਾਲ ਖੜਾ। ਤੇ ਇੱਧਰ ਖਹਿਰਾ ਵੀ ਅਜਿਹੀ ਗੱਲ ਕਰ ਰਹੀ ਸੀ, ਬੋਲਣ ਦਾ ਮੌਕਾ ਨਹੀਂ ਦਿੰਦੇ। ਸੋ ਕਾਂਗਰਸ ਦਾ ਵਾਕਆਊਟ ਵੀ ਜਾਰੀ ਹੈ, ਪਰ ਰਾਣਾ ਗੁਰਜੀਤ ਹੋਰੀ ਕਹਿੰਦੇ ਕਾਰਵਾਈ 'ਚ ਹਿੱਸਾ ਵੀ ਲੈ ਰਹੇ ਸੀ।
ਸੋ ਇਸ ਲਈ ਪੰਜਾਬ ਦੀ ਵਿਧਾਨ ਸਭਾ ਸੱਤਾਧਾਰੀ ਧਿਰ ਦੇ ਕੰਟਰੋਲ 'ਚ ਹੋ ਕੇ ਰਹਿ ਜਾਂਦੀ ਹੈ ਤੇ ਜਿਹੜੀ ਧਿਰ ਸੱਤਾ 'ਚ ਨਹੀਂ ਆਉਂਦੀ ਉਸ ਨੂੰ ਫਿਰ ਪੰਜਾਬ ਦੀਆਂ ਤੇ ਪੰਜਾਬ ਦੇ ਲੋਕਾਂ ਦੀਆਂ ਗੱਲਾਂ ਕਰਨੀਆਂ ਬਹੁਤ ਫਿਕਰ 'ਚ ਆਉਂਦੀਆਂ ਨੇ। ਪਰ ਜਿੱਦਾਂ ਹੀ ਉਹ ਸੱਤਾ 'ਚ ਆਉਂਦੇ ਨੇ, ਫਿਰ ਪੰਜਾਬ ਨੂੰ ਭੁੱਲ ਜਾਂਦੇ ਨੇ। ਮੌਜੂਦਾ ਸਥਿਤੀ ਵੀ ਇਹੀ ਹੈ ਕਿ ਪੰਜਾਬ ਦੀ ਵਿਧਾਨ ਸਭਾ ਦੇ ਸੈਸ਼ਨ ਡੰਗ ਟਪਾਊ ਸੈਸ਼ਨ ਬਣਦੇ ਜਾ ਰਹੇ। ਰੰਗਲਾ ਪੰਜਾਬ, ਹੁਣ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਪੰਜਾਬ ਨੂੰ ਰੰਗਲਾ ਬਣਾਉਣ ਆਏ ਨੇ। ਵੈਸੇ ਪੰਜਾਬ ਦੇ ਵਿੱਚ ਜਦੋਂ ਸ਼ਰਾਬ ਨੀਤੀ ਘੜੀ ਗਈ ਤਦ ਵੀ ਸੀਗਾ ਕਿ ਸਾਰਾ ਫਾਰਮੂਲਾ ਦਿੱਲੀ ਤੋਂ ਆਇਆ। ਹਾਲ ਹੀ ਦੇ ਵਿੱਚ ਵੀ ਨਵੇਂ ਸਿਰੇ ਤੋਂ ਜਦੋਂ ਸ਼ਰਾਬ ਨੀਤੀ ਘੜੀ ਜਾ ਰਹੀ ਸੀ ਤਦ ਵੀ ਕਹਿ ਰਹੇ ਸੀ ਕਿ ਮਨੀਸ਼ ਸਿਸੋਦੀਆ ਇੱਥੇ ਬੈਠੇ ਨੇ ਜੀ, ਬੈਠ ਕੇ ਕੰਮ ਕਰਾ ਕੇ ਗਏ ਨੇ ਜੀ। ਆ ਬਜਟ ਤੋਂ ਪਹਿਲਾਂ ਵੀ ਉਹਨਾਂ ਦੀਆਂ ਮੀਟਿੰਗਾਂ ਸੀਗੀਆਂ, ਸਿੱਖਿਆ ਨੂੰ ਲੈ ਕੇ ਵੀ ਉਹ ਦੇਖਦੇ ਜੀ ਕੰਟਰੋਲ। ਪਰ ਹੁਣ ਦਿੱਲੀ ਤੋਂ ਬਿਲਕੁਲ ਵਿਹਲੇ ਹੋਣ ਤੋਂ ਬਾਅਦ ਜਦੋਂ ਉਹਨਾਂ ਨੂੰ ਇੰਚਾਰਜ ਲਾਇਆ ਗਿਆ, ਨਾਲ ਸਹਿ ਇੰਚਾਰਜ ਸਤਿੰਦਰ ਜੈਨ ਨੂੰ ਲਾਇਆ ਗਿਆ, ਤਦ ਪੰਜਾਬ ਨੇ ਖੂਬ ਸਵਾਲ ਕੀਤੇ। ਮੀਡੀਆ 'ਚ ਵੀ ਇਹ ਸਵਾਲ ਚੱਲੇ ਕਿ ਬਈ ਕੀ ਇਹਦਾ ਉਹਨਾਂ ਦਾ ਜੋ ਅਕਸ ਦਿੱਲੀ 'ਚ ਬਣਿਆ ਹੋਇਆ, ਜਿਹੋ ਜਿਹੇ ਉਹਨਾਂ ਦੇ ਮਾਮਲੇ ਨੇ, ਰਾਸ਼ਟਰਪਤੀ ਵੱਲੋਂ ਜੋ ਉਹਨਾਂ ਦੇ ਕੇਸ ਨਵੇਂ ਖੁੱਲ੍ਹਣ ਦੀਆਂ ਹਦਾਇਤਾਂ ਹੋਈਆਂ ਨੇ, ਪੁਰਾਣੇ 'ਚੋਂ ਜ਼ਮਾਨਤਾਂ ਤੇ ਨੇ, ਕੀ ਉਹਦਾ ਅਸਰ ਪਾਰਟੀ ਦੇ ਉੱਤੇ ਨੈਗੇਟਿਵ ਨਹੀਂ ਪਏਗਾ? ਚਲੋ, ਇਸ ਸਾਰੀ ਪ੍ਰਕਿਰਿਆ ਦੇ ਦਰਮਿਆਨ ਇੱਕ ਪਹਿਲੂ ਹੋਰ ਉੱਭਰਿਆ। ਸੰਜੀਵ ਅਰੋੜਾ ਕਿਸ ਦੇ ਲਈ ਸੰਜੀਵਨੀ ਬਣਨਗੇ? ਕਿਸੇ ਸਮੇਂ ਅਰਵਿੰਦ ਕੇਜਰੀਵਾਲ ਦੀ ਗੱਲ ਚੱਲਦੀ ਸੀ ਕਿ ਉਹ ਰਾਜ ਸਭਾ ਜਾਣਾ ਚਾਹੁੰਦੇ ਨੇ। ਪਹਿਲਾਂ ਜਦੋਂ ਸਵਾਤੀ ਮਾਲੀਵਾਲ ਵਾਲਾ ਕਾਂਡ ਹੋਇਆ ਤਦ ਆਇਆ ਕਿ ਜੀ ਵਿਭਵ ਕੁਮਾਰ ਨੂੰ ਭੇਜਣਾ ਚਾਹੁੰਦੇ ਆ ਜੀ। ਕੁਝ ਕਹਿੰਦੇ ਗੱਲਾਂ ਸੀ ਵਿਭਵ ਕੁਮਾਰ ਦੀਆਂ, ਜਾਣਾ ਤਾਂ ਆਪ ਸੀਗਾ ਕਿ ਜੇ ਇੱਦਾਂ ਖਾਲੀ ਹੋ ਜਾਂਦਾ, ਪਰ ਉਸ ਸਮੇਂ ਭਾਈ ਐਮਐਲਏ ਸੀਗੇ ਜਨਾਬ, ਕਿ ਉਹ ਵੀ ਉਸ ਸਮੇਂ ਵੀ ਕੋਈ ਗੱਲ ਚੱਲੀ ਸੀ। ਪਰ ਜਿੱਦਾਂ ਹੀ ਸੰਜੀਵ ਅਰੋੜਾ ਨੂੰ ਇਸ ਟਾਸਕ ਲਈ ਲਿਆਂਦਾ ਗਿਆ ਕਿ ਜੀ ਤੁਸੀਂ ਐਮਐਲਏ ਦੀ ਚੋਣ ਲੜੋ, ਜਿਤਾਉਣ ਦੀ ਗਰੰਟੀ ਸਾਡੀ, ਜਿਤਾਉਣ ਤੋਂ ਬਾਅਦ ਮੰਤਰੀ ਬਣਾਉਣ ਦੀ ਗਰੰਟੀ ਸਾਡੀ, ਫਿਰ ਰਾਜ ਸਭਾ ਕੇਜਰੀਵਾਲ ਜੀ ਜਾਣਗੇ। ਇਹ ਚਰਚਾ ਪਾਰਟੀ ਪੱਧਰ ਤੇ ਦਿੱਲੀ ਤੋਂ ਲੈ ਕੇ ਪੰਜਾਬ ਤੱਕ ਸੀ। ਕਿ ਉਹਦੇ ਵਿੱਚ ਕੋਈ ਨਵਾਂ ਮੋੜ ਆਇਆ? ਕਿਉਂਕਿ ਮੰਨਿਆ ਜਾ ਰਿਹਾ ਸੀ ਕਿ ਕੇਜਰੀਵਾਲ ਮਨੀਸ਼ ਸਿਸੋਦੀਆ ਨਾਲ ਵੀ ਇਹ ਵਾਅਦਾ ਕਰ ਚੁੱਕੇ ਨੇ ਕਿ ਤੁਹਾਨੂੰ ਵੀ ਰਾਜ ਸਭਾ ਭੇਜਿਆ ਜਾਊ, ਤੇ ਉਹਦੇ ਲਈ ਕਹਿੰਦੇ ਕਿ ਕਿਤੇ ਨਾ ਕਿਤੇ ਹਰਭਜਨ ਭੱਜੀ ਦੇ ਉੱਤੇ ਨਜ਼ਰ ਸੀ ਕਿ ਭੱਜੀ ਅਸਤੀਫਾ ਦੇਣ ਲਈ ਮੰਨ ਜਾਣਗੇ, ਭੱਜੀ ਲਈ ਕੋਈ ਯੋਜਨਾਵਾਂ ਕੁਝ ਹੋਰ, ਜਿਸ ਤਰ੍ਹਾਂ ਸੰਜੀਵ ਅਰੋੜਾ ਲਈ ਕੋਈ ਯੋਜਨਾਵਾਂ ਦੇ ਰਾਹ ਖੁੱਲੇ, ਪਰ ਅਜਿਹੀ ਯੋਜਨਾ ਦੇ ਉੱਤੇ ਕਹਿੰਦੇ ਭੱਜੀ ਸ਼ਾਇਦ ਮੰਨ ਨਹੀਂ ਰਹੇ, ਕਿਉਂਕਿ ਭੱਜੀ ਨੂੰ ਵੀ ਪਤਾ ਕਿ ਸਵਾਤੀ ਮਾਲੀਵਾਲ ਨਾਲ ਝਗੜਾ ਵੀ ਹੋ ਗਿਆ ਪਰ ਉਹਦੀ ਰਾਜ ਸਭਾ ਨਹੀਂ ਖੋ ਸਕੇ। ਤੇ ਜਦੋਂ ਤੱਕ ਰਾਜ ਸਭਾ ਦੀ ਹੱਦ ਹੈਗੀ ਹੈ, ਮਿਆਦ ਹੈਗੀ ਹੈ, ਤੁਹਾਨੂੰ ਪਾਰਟੀ ਕੱਢੇ ਰੱਖੇ ਛੱਡੇ ਤੇ ਤੁਹਾਡੀ ਰਾਜ ਸਭਾ ਸੀਟ ਬਰਕਰਾਰ। ਇਸ ਲਈ ਕੀ ਹਰਭਜਨ ਸਿੰਘ ਭੱਜੀ ਜੇ ਹੁਣ ਅਸਤੀਫਾ ਨਹੀਂ ਦਿੰਦੇ ਤੇ ਮਨੀਸ਼ ਸਿਸੋਦੀਆ ਲਈ ਰਾਹ ਨਹੀਂ ਖੁੱਲਦਾ, ਫਿਰ ਸੰਜੀਵ ਅਰੋੜਾ ਦੀ ਜਿੱਤ ਤੋਂ ਬਾਅਦ ਜੇ ਜਿੱਤ ਹੁੰਦੀ ਹੈ, ਇਹ ਵੋਟਰਾਂ ਨੇ ਫੈਸਲਾ ਕਰਨਾ। ਪਰ ਆਮ ਆਦਮੀ ਪਾਰਟੀ ਜੋ ਮੰਨ ਕੇ ਚੱਲ ਰਹੀ ਹੈ ਕਿ ਸੰਜੀਵ ਅਰੋੜਾ ਜਿੱਤੇ ਹੋਏ ਨੇ, ਮੰਤਰੀ ਉਹਦਾ ਪੱਕਾ ਤੇ ਫਿਰ ਰਾਜ ਸਭਾ ਦਾ ਰਾਹ ਖੁੱਲ ਜੂਗਾ। ਪਰ ਉਸ ਪੌੜੀਆਂ ਜਿਹੜੀਆਂ ਰਾਜ ਸਭਾ ਦੀਆਂ ਪੌੜੀਆਂ ਕੇਜਰੀਵਾਲ ਨੇ ਚੜ੍ਹਨੀਆਂ ਸੀ, ਕਿ ਹੁਣ ਮਨੀਸ਼ ਸਿਸੋਦੀਆ ਨੂੰ ਚੜਾਇਆ ਜਾਊਗਾ ਪਹਿਲਾਂ? ਇਹ ਵੀ ਚਰਚਾ ਨਾਲ ਤੁਰ ਪਈ। ਇਹ ਆਮ ਆਦਮੀ ਪਾਰਟੀ ਦੇ ਅੰਦਰ ਦੀ ਚਰਚਾ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ।
ਕਿ ਉੱਥੇ ਇਸ ਗੱਲ ਤੇ ਵੀ ਮੰਥਨ ਹੋਣ ਲੱਗ ਪਿਆ ਕਿ ਕੀ ਫਿਰ ਮਨੀਸ਼ ਸਿਸੋਦੀਆ। ਸੋ ਇਸੇ ਲਈ ਸਵਾਲ ਹੈ ਕਿ ਸੰਜੀਵ ਅਰੋੜਾ ਕੀ ਕੇਜਰੀਵਾਲ ਲਈ ਜਾਂ ਮਨੀਸ਼ ਸਿਸੋਦੀਆ ਲਈ, ਕਿਹਦੇ ਲਈ ਸੰਜੀਵਨੀ ਬਣਨਗੇ? ਚਲੋ, ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਨੇ ਆਉਂਦੇ ਹੀ ਕੁਝ ਕੰਮ ਸੰਭਾਲ ਲਿਆ। ਮੈਂ ਆਪਣੇ ਅਜ਼ੀਜ਼ ਮਿੱਤਰ ਪੱਤਰਕਾਰ ਚਰਨਜੀਤ ਭੁੱਲਰ ਦੀ ਰਿਪੋਰਟ ਮੈਂ ਤੁਹਾਡੇ ਸਾਹਮਣੇ ਰੱਖ ਦਿੰਦਾ, ਜਿਹੜੀ ਰਿਪੋਰਟ ਦਮ ਭਰਦੀ ਆ ਕਿ ਰੰਗਲਾ ਪੰਜਾਬ, ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਨੇ ਕਹਿੰਦੇ ਕਮਾਨ ਸੰਭਾਲ ਲਈ, 7 ਅਪ੍ਰੈਲ ਤੋਂ ਸਕੂਲਾਂ ਵਿੱਚ ਹੋਏ ਕੰਮਾਂ ਦੇ ਕੀਤੇ ਜਾਣਗੇ ਉਦਘਾਟਨ। ਚਲੋ ਜੀ, ਸ਼ੁਰੂ ਕਰੋ ਕੰਮ। ਹੋ ਸਕਦਾ ਕੇਜਰੀਵਾਲ ਦਾ ਨਾਮ ਲਿਖਿਆ ਬੋਰਡਾਂ ਤੇ ਤਾਂ ਪੱਥਰਾਂ ਦੇ ਉੱਤੇ ਲਿਖਣ ਲੱਗ ਪਏ, ਹੁਣ ਹੋ ਸਕਦਾ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਦਾ ਵੀ ਲਿਖ ਦੇਣ ਭਾਈ। ਆਮ ਆਦਮੀ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਤੇ ਸਹਾਇਕ ਇੰਚਾਰਜ ਸਤਿੰਦਰ ਜੈਨ ਨੇ ਰੰਗਲਾ ਪੰਜਾਬ ਦੇ ਨਾਅਰੇ ਨੂੰ ਅਮਲ ਵਿੱਚ ਲਿਆਉਣ ਲਈ ਕਹਿੰਦੇ ਸਿੱਖਿਆ ਤੇ ਮਕਾਨ ਉਸਾਰੀ ਮਹਿਕਮੇ ਦੀ ਅਗਵਾਈ ਸੰਭਾਲ ਲਈ ਹੈ ਜੀ। ਲਓ, ਲਾਏ ਪੰਜਾਬ ਦੇ ਮਾਮਲਿਆਂ ਦੇ ਇੰਚਾਰਜ ਨੇ ਪਾਰਟੀ ਦੇ ਇੰਚਾਰਜ ਕੰਮ ਕਿਹੜਾ ਦੇਖ ਰਹੇ ਨੇ? ਸਰਕਾਰੀ। ਕਿਹੜਾ ਕੰਮ ਜੀ? ਸਿੱਖਿਆ ਦਾ ਤੇ ਉਸਾਰੀ ਮਹਿਕਮਾ, ਮਕਾਨ ਉਸਾਰੀ ਮਹਿਕਮੇ ਦਾ। ਜਿਹੜਾ ਸਰਕਾਰੀ ਕੰਮਾਂ 'ਚ ਪਾਰਟੀ ਦਾ ਇੰਚਾਰਜ ਕਿਵੇਂ ਕੰਮ ਦੇਖੂਗਾ, ਇਹ ਸਵਾਲ ਖੜਾ ਹੈ। ਪਰ ਇੱਥੇ ਸਭ ਚੱਲਦਾ ਸੱਤੀ ਵੀਹ ਸੌ ਅਗਲਿਆਂ ਦਾ। ਦੋਵੇਂ ਵਿਭਾਗਾਂ ਦਾ ਚਿਹਰਾ ਮੋਹਰਾ ਕਹਿੰਦੇ ਜੀ ਸਵਾਰਨ ਦੇ ਲਈ, ਦੋਵੇਂ ਵਿਭਾਗ, ਚਾਹੇ ਉਹ ਸਿੱਖਿਆ ਵਿਭਾਗ ਹੈ ਚਾਹੇ ਉਹ ਮਕਾਨ ਉਸਾਰੀ ਹੈ, ਚਿਹਰਾ ਮੋਹਰਾ ਸਵਾਰਨ ਲਈ ਰਸਮੀ ਤੌਰ ਤੇ ਕੰਮ ਸ਼ੁਰੂ ਕਰ ਦਿੱਤਾ ਗਿਆ। ਕਹਿੰਦੇ ਪਹਿਲੇ ਪੜਾਅ 'ਚ ਮਨੀਸ਼ ਸਿਸੋਦੀਆ ਨੇ ਪੰਜਾਬ ਦੇ ਕੁਝ ਹਲਕਿਆਂ 'ਚ ਸਰਕਾਰੀ ਸਕੂਲਾਂ ਦਾ ਦੌਰਾ ਕੀਤਾ ਸੀ। ਪਹਿਲਾਂ ਦੌਰਾ ਕਰਕੇ ਗਏ, ਜਿਹਦਾ ਆਪਾਂ ਜ਼ਿਕਰ ਕਰਕੇ ਹਟੇ। ਹੁਣ ਦੂਜੇ ਪੜਾਅ ਤਹਿਤ ਕੰਮ ਸ਼ੁਰੂ ਹੋ ਗਿਆ। ਕਹਿੰਦੇ ਸਿੱਖਿਆ ਵਿਭਾਗ 'ਚ ਸੁਧਾਰਾਂ ਦੇ ਲਈ ਨਵਾਂ ਖਾਕਾ ਤਿਆਰ ਕੀਤਾ ਜਾ ਰਿਹਾ। ਇਸ ਤਹਿਤ ਪੰਜਾਬ ਦੇ ਹਰ ਵਿਧਾਨ ਸਭਾ ਹਲਕੇ 'ਚ ਵਲੰਟੀਅਰਾਂ 'ਚ ਸਿੱਖਿਆ ਕੋਆਰਡੀਨੇਟਰ ਲਾਏ ਜਾਣਗੇ। ਲਓ ਜੀ, ਵਲੰਟੀਅਰ ਵੀ ਐਡਜਸਟ ਕਰਨੇ ਆ ਨਾ ਹੁਣ, ਗਾਹਾਂ ਲਈ ਵੀ ਤਾਂ ਚੋਣ ਪ੍ਰਚਾਰ ਕਰਾਉਣਾ ਹੈ। ਸੋ ਹੁਣ ਸਕੂਲਾਂ ਦੇ ਕੋਆਰਡੀਨੇਟਰ ਲਾ ਦੇਣੇ ਆ ਵਲੰਟੀਅਰ, ਸਿੱਖਿਆ ਕੋਆਰਡੀਨੇਟਰ ਲਾਏ ਜਾਣਗੇ। ਹਰ ਕੋਆਰਡੀਨੇਟਰ ਦੇ ਅਧੀਨ 15-15 ਸਹਾਇਕ ਕੋਆਰਡੀਨੇਟਰ ਹੋਣਗੇ। ਆਪਣੇ ਉਹ ਜਿਵੇਂ ਪਿੰਡਾਂ 'ਚ ਕਿਸੇ ਸਮੇਂ ਲੇਬਰ ਆਉਂਦੀ ਸੀ ਨਾ, ਉਹਨਾਂ ਦਾ ਇੱਕ ਠੇਕੇਦਾਰ ਹੁੰਦਾ ਸੀ। ਸੋ ਉਸ ਤਰ੍ਹਾਂ ਦਾ ਫਾਰਮੂਲਾ ਆਊਗਾ ਕਿ ਇੱਕ ਵਰਕਰ ਨੂੰ ਕੋਆਰਡੀਨੇਟਰ, ਉਹਦੇ ਅਧੀਨ 15 ਫਿਰ ਸਹਾਇਕ ਕੋਆਰਡੀਨੇਟਰ। ਕੰਮ ਕੀ ਆ? ਕੰਮ ਕੋਈ ਨਹੀਂ। ਚਲੋ, 5 ਜ਼ੋਨ ਕੋਆਰਡੀਨੇਟਰ ਲਾਏ ਜਾਣਗੇ, ਇਹਨਾਂ ਦੇ ਉੱਤੇ ਫਿਰ 5 ਜ਼ੋਨ ਬਣਨਗੇ, ਉਹਨਾਂ ਦੇ ਪੰਜਾਂ ਦੇ ਹੈੱਡ ਕੋਆਰਡੀਨੇਟਰ ਹੋਣਗੇ, ਜਿਨ੍ਹਾਂ 'ਚ ਮਾਲਵਾ ਪੱਛਮੀ ਹੈ ਨਾ, ਮਾਲਵਾ ਪੂਰਬੀ, ਮਾਲਵਾ ਕੇਂਦਰੀ, ਮਾਝਾ ਤੇ ਦੁਆਬਾ ਸ਼ਾਮਲ ਹੋਣਗੇ। ਮਾਲਵੇ ਦੇ 3, ਮਾਝੇ ਤੇ ਦੁਆਬੇ ਦਾ ਇੱਕ ਇੱਕ, ਇੰਜ 5 ਜ਼ੋਨ ਕੋਆਰਡੀਨੇਟਰ ਹੋਣਗੇ, ਜਿਨ੍ਹਾਂ ਦੇ ਅਧੀਨ ਇੱਕ ਇੱਕ ਫਿਰ ਕੋਆਰਡੀਨੇਟਰ ਹੋਊਗਾ, ਉਹਦੇ ਅਧੀਨ ਫਿਰ 15-15 ਕੋਆਰਡੀਨੇਟਰ ਹੋਣਗੇ। ਚਲੋ ਜੀ, ਕਰਨਾ ਕੀ ਹੈ? ਮਨੀਸ਼ ਸਿਸੋਦੀਆ ਨੇ ਨਵੇਂ ਲਾਏ 117 ਸਿੱਖਿਆ ਕੋਆਰਡੀਨੇਟਰਾਂ ਨਾਲ 18 ਮਾਰਚ ਨੂੰ ਇੱਥੇ ਮਤਲਬ ਕਿ ਚੰਡੀਗੜ੍ਹ ਚ ਮਿਊਨਿਸਪਲ ਭਵਨ ਚ ਗੁਪਤ ਮੀਟਿੰਗ ਕੀਤੀ ਸੀ।
117 ਹਲਕਾ ਬਾਈ ਜਿਹੜੇ ਕੋਆਰਡੀਨੇਟਰ ਲੱਗੇ ਨੇ, ਉਹਨਾਂ ਨਾਲ ਮੀਟਿੰਗ ਕਰ ਚੁੱਕੇ ਨੇ। ਹੁਣ ਇਹਨਾਂ ਦੇ ਅੰਡਰ 21 ਕੋਆਰਡੀਨੇਟਰ ਦੇ ਅੰਡਰ 15-15 ਆਉਣਗੇ ਤੇ ਉਸ ਤਰ੍ਹਾਂ ਆਪਾਂ ਗੱਲ ਕਰ ਰਹੇ ਹਾਂ ਜਿਵੇਂ ਕਿ ਇਹਨਾਂ ਦੇ ਉੱਤੇ ਫਿਰ 5 ਲੱਗਣਗੇ। ਸੋ ਮੀਟਿੰਗ ਹੋ ਚੁੱਕੀ ਹੈ ਕਹਿੰਦੇ, ਜਿਸ 'ਚ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੀ ਸ਼ਾਮਲ ਹੋਏ ਸੀ। ਸਿਸੋਦੀਆ ਨੇ ਹਦਾਇਤ ਕੀਤੀ ਹੈ ਕਿ ਹਰ ਵਿਧਾਨ ਸਭਾ ਹਲਕੇ ਸਰਕਾਰੀ ਸਕੂਲਾਂ 'ਚ ਪਿਛਲੇ ਸਮੇਂ ਦੌਰਾਨ 1 ਲੱਖ ਤੋਂ ਉੱਪਰ ਦੀ ਕੀਮਤ ਦੇ ਜਿੰਨੇ ਵੀ ਵਿਕਾਸ ਕੰਮ ਕੀਤੇ ਗਏ ਉਹਨਾਂ ਦੇ ਉਦਘਾਟਨ ਹਲਕਾ ਵਿਧਾਇਕ ਕਰਨ। ਤੁਹਾਡੇ ਧਿਆਨ 'ਚ ਹੈ ਪਿਛਲੇ ਦਿਨ ਇੱਕ ਐਮਐਲਏ ਨੇ ਬੱਸ ਦਾ ਰੂਟ ਸ਼ੁਰੂ ਹੋ ਗਿਆ ਸੀ, ਉਹ ਰੂਟ ਰੁਕਾ ਕੇ ਆਪ ਝੰਡੀ ਦੇ ਕੇ ਬੱਸ ਦੁਬਾਰਾ ਤੋਰੀ, ਫਿਰ ਮੇਰੇ ਤੋਂ ਉਦਘਾਟਨ ਕਰਾਇਆ ਨਹੀਂ। ਹੁਣ ਇਹ ਕਹਿੰਦੇ ਕਿ ਸਕੂਲਾਂ 'ਚ ਜਿਹੜਾ 1-1 ਲੱਖ ਰੁਪਏ ਦਾ ਵੀ ਕੰਮ ਹੋਇਆ ਜੇ, ਹੁਣ ਇੱਥੋਂ ਅੰਦਾਜ਼ਾ ਲਾ ਲਓ ਕਿ ਕੀ ਇਹ ਪ੍ਰਗਟਾਵੇ ਦੀ ਰਾਜਨੀਤੀ ਹੈ, ਦਿਖਾਵੇ ਦੀ ਰਾਜਨੀਤੀ ਹੈ, ਨਾਮ ਲਿਖਾਈ ਦੀ ਰਾਜਨੀਤੀ ਹੈ ਜਾਂ ਸਿਰਫ ਐਮਐਲਏ ਨੂੰ ਖੁਸ਼ ਕਰਨ ਦੀ ਰਾਜਨੀਤੀ ਹੈ। 1-1 ਲੱਖ ਰੁਪਏ ਦਾ ਕਹਿੰਦੇ ਜੀ ਪਿਛਲੇ ਸਮੇਂ ਦੌਰਾਨ 1 ਲੱਖ ਤੋਂ ਉੱਪਰ ਦੀ ਕੀਮਤ ਦੇ ਜਿੰਨੇ ਵੀ ਵਿਭਾਗ 'ਚ ਕੰਮ ਹੋਏ ਨੇ ਉਹਨਾਂ ਦਾ ਉਦਘਾਟਨ ਹਲਕਾ ਵਿਧਾਇਕ ਕਰਨ ਅਤੇ ਨਵੇਂ ਪ੍ਰੋਜੈਕਟਾਂ ਦਾ ਨੀਂਹ ਪੱਥਰ ਵੀ ਰੱਖਣ। ਮਤਲਬ ਪੱਥਰੇ ਪੱਥਰ ਲਾ ਦਿਓ ਬਸ, ਇੰਨੇ ਕੰਮ ਹੋਏ ਹੁਣ ਦੱਸ ਦਿਓ। ਸਮੁੱਚੇ ਪੰਜਾਬ ਵਿੱਚ ਇਹ ਮੁਹਿੰਮ ਤਹਿਤ 7 ਅਪ੍ਰੈਲ ਤੋਂ ਨੀਂਹ ਪੱਥਰਾਂ ਤੇ ਉਦਘਾਟਨਾਂ ਦਾ ਸਿਲਸਿਲਾ ਸ਼ੁਰੂ ਹੋ ਜਾਵੇਗਾ। ਨਵੇਂ ਵਿੱਤੀ ਵਰ੍ਹੇ ਦੇ 7 ਅਪ੍ਰੈਲ ਤੋਂ ਕੰਮ ਫੜ ਲੈਣਾ ਉਹਨਾਂ, ਕਿਉਂਕਿ ਹੁਣ ਉਦਘਾਟਨਾਂ ਸਮਾਂ ਆ ਰਿਹਾ, ਸਾਲ ਦੋ ਹੀ ਰਹਿ ਗਏ ਪਿੱਛੇ ਮਸਾਂ। ਇਸੇ ਤਰ੍ਹਾਂ ਸੁਰਿੰਦਰ ਜੈਨ ਨੇ ਮਕਾਨ ਉਸਾਰੀ ਵਿਭਾਗ ਅਧਿਕਾਰੀਆਂ ਨਾਲ 21 ਮਾਰਚ ਨੂੰ ਸਵੇਰੇ 10 ਵਜੇ ਮੀਟਿੰਗ ਕੀਤੀ, ਜਿਸ ਵਿੱਚ ਪੁੱਡਾ ਦੇ ਫੀਲਡ ਅਤੇ ਮੁੱਖ ਦਫ਼ਤਰ ਦੇ ਸਾਰੇ ਅਧਿਕਾਰੀ ਸ਼ਾਮਲ ਸਨ। ਹੁਣ ਇਹ ਕਿਸ ਅਧਿਕਾਰ ਨਾਲ ਅਧਿਕਾਰੀਆਂ ਨਾਲ ਬੈਠਕ ਕਰ ਸਕਦੇ? ਤੁਸੀਂ ਪੰਜਾਬ 'ਚ ਆਮ ਆਦਮੀ ਪਾਰਟੀ ਦੇ ਇੰਚਾਰਜ ਹੋ, ਅਧਿਕਾਰੀਆਂ ਦੇ ਨਹੀਂ, ਸਰਕਾਰ ਦੇ ਵਿਭਾਗ ਦੇ ਨਹੀਂ। ਇਹ ਸਵਾਲ ਵੱਡਾ। ਪੁੱਡਾ ਦੇ ਫੀਲਡ ਤੇ ਮੁੱਖ ਦਫ਼ਤਰ ਦੇ ਸਾਰੇ ਅਧਿਕਾਰੀ ਸ਼ਾਮਲ ਸਨ। ਸਤਿੰਦਰ ਜੈਨ ਦੀ ਪ੍ਰਧਾਨਗੀ ਵਾਲੀ ਮੀਟਿੰਗ 'ਚ ਉਸ ਸਮੇਂ ਹੋਈ ਜਦੋਂ ਪੰਜਾਬ ਦੇ ਮਕਾਨ ਉਸਾਰੀ ਤੇ ਸ਼ਹਿਰੀ ਵਿਕਾਸ ਮੰਤਰੀ ਹਰਦੀਪ ਸਿੰਘ ਖੁੱਡੀਆਂ ਵਿਧਾਨ ਸਭਾ ਦੇ ਸੈਸ਼ਨ ਵਿੱਚ ਹਿੱਸਾ ਲੈ ਰਹੇ ਸੀ। ਮੰਤਰੀ ਸਾਹਿਬ ਬੈਠਕ 'ਚ ਨਹੀਂ ਸੀ। ਜੈਨ ਅਧਿਕਾਰੀਆਂ ਨੂੰ ਹਦਾਇਤਾਂ ਦਿੱਤੀਆਂ ਤੇ ਨਵੀਆਂ ਅਰਬਨ ਅਸਟੇਟ ਦੀਆਂ ਵਿਉਂਤਬੰਦੀਆਂ ਵਾਸਤੇ ਕਿਹਾ। ਉਹਨਾਂ ਨੇ ਪੁੱਡਾ ਤੇ ਅਥਾਰਟੀ ਦੇ ਪ੍ਰੋਜੈਕਟਾਂ ਦੇ ਬਕਾਇਆ ਕੰਮਾਂ ਦੇ ਵੇਰਵੇ ਵੀ ਹਾਸਲ ਕੀਤੇ। ਬਣ ਗਿਆ ਰੰਗਲਾ ਪੰਜਾਬ ਜਨਾਬ। ਇੱਕ ਪਾਸੇ ਪੰਜਾਬ ਦੇ ਵਿੱਚ ਕਰਨਲ ਬਾਠ ਵਾਲਾ ਮੁੱਦਾ ਬਹੁਤ ਗਾਂਹ ਤੱਕ ਵਧਿਆ, ਪਰਿਵਾਰ ਨੇ, ਫੌਜ ਦੇ ਅਧਿਕਾਰੀਆਂ ਨੇ ਜਿਸ ਦਮਖਮ ਨਾਲ ਲੜਾਈ ਲੜੀ, ਮੀਡੀਆ ਨੇ ਜਿਸ ਨੂੰ ਉਸ ਤਰ੍ਹਾਂ ਮੁੱਦਾ ਬਣਾਇਆ, ਚਲੋ ਮਾਮਲਾ ਅਗਾਂਹ ਵੱਧ ਗਿਆ, ਕਾਰਵਾਈਆਂ ਹੋਣ ਲੱਗ ਪਈਆਂ, FIR ਨਾਮ ਲਾ ਕੇ ਹੋ ਗਈ। ਪਰ ਇਹ ਸਾਰੀ ਪ੍ਰਕਿਰਿਆ ਦੇ ਦਰਮਿਆਨ ਪੰਜਾਬ ਸਰਕਾਰ ਵੱਲੋਂ ਧਰਨੇ ਚੁਕਾਉਣ ਦੇ ਨਾਂ ਤੇ ਜੋ ਵਧੀਕੀ, ਜਿਸ ਤਰੀਕੇ ਦੀ ਵਧੀਕੀ ਖਨੌਰੀ ਸ਼ੰਭੂ ਬਾਰਡਰ ਤੇ ਕੀਤੀ ਗਈ, ਕਿਸਾਨਾਂ ਨੂੰ ਚੱਕ ਕੇ ਅੰਦਰ ਡੱਕਿਆ, ਸਿੱਟਿਆ ਤੇ ਪਿੱਛੋਂ ਮੂੰਹ ਢੱਕ ਕੇ ਸਮਾਨ ਚੁਕਾਏ ਟਰੈਲੀਆਂ। ਮੁੰਡੇ ਇਹ ਵੀ ਕਹਿੰਦੇ ਮੀਡੀਆ ਬਾਰੇ ਬੋਲ ਰਹੇ ਸੀ ਕਿ ਅਸੀਂ ਤਾਂ ਹਰਿਆਣੇ ਨਾਲ ਸੰਬੰਧਿਤ ਹਾਂ, ਸਾਨੂੰ ਤਾਂ ਪੁਲਿਸ ਧੱਕੇ ਨਾਲ ਲਈ ਆ ਬਾਈ, ਹੁਣ ਕੀ ਕਰੀਏ।
ਇਸ ਤਰ੍ਹਾਂ ਮੂੰਹ ਢਕਾ ਕੇ ਉਹਨਾਂ ਤੋਂ ਕਾਰਵਾਈਆਂ ਕਰਾਈਆਂ, ਟਰੈਲੀਆਂ ਚੁਕਾਈਆਂ, ਕੋਈ ਸਟਾਈਆਂ, ਕਿਸੇ ਦਾ ਸਮਾਨ ਨਹੀਂ ਮਿਲ ਰਿਹਾ। ਔਰ ਸੈਂਕੜਿਆਂ ਵੀਡੀਓ ਸਾਹਮਣੇ ਆ ਰਹੀਆਂ, ਕੋਈ ਕੂੜਾ ਕਰਕਟ ਚੁਗਣ ਵਾਲੇ ਸਮਾਨ ਚੱਕ ਕੇ ਲੈ ਕੇ ਜਾ ਰਹੇ ਨੇ, ਕੋਈ ਅਣਜਾਣ ਲੋਕ ਟਰੈਲੀਆਂ ਪਾ ਕੇ ਲੈ ਕੇ ਜਾ ਰਹੇ ਨੇ, ਕੋਈ ਕਿਸੇ ਐਮਐਲਏ ਤੇ ਸਵਾਲ ਖੜੇ ਹੋ ਰਹੇ ਨੇ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਘਰੋਂ ਮਿਲ ਗਈਆਂ, ਕੋਈ ਸਰਪੰਚ ਤੇ ਸਵਾਲ ਖੜੇ ਹੋ ਕਿ ਲੋਕਾਂ ਨੂੰ ਕੁੱਟ ਰਿਹਾ ਬਾਈ ਜਦੋਂ ਟਰਾਲੀਆਂ ਪਛਾਣਦੇ ਨੇ ਲੋਕ। ਸੋ ਇਹ ਸਵਾਲ ਆਮ ਆਦਮੀ ਪਾਰਟੀ ਤੇ ਵੀ ਖੜੇ ਹੋ ਰਹੇ ਨੇ, ਪੁਲਿਸ ਤੇ ਵੀ ਖੜੇ ਹੋ ਰਹੇ ਨੇ, ਔਰ ਉਹਨਾਂ ਲੋਕਾਂ ਦੇ ਉੱਤੇ ਵੀ ਜਿਹੜੇ ਮਤਲਬ ਕਿ ਚਾਹੇ ਆ ਕਬਾੜ ਖਰੀਦਣ ਵੇਚਣ ਵਾਲੇ ਨੇ, ਉਹਨਾਂ ਦੇ ਉੱਤੇ ਵੀ ਜੋ ਇਸ ਤਰ੍ਹਾਂ ਇਕੱਠਾ ਕੀਤਾ ਜਾ ਰਿਹਾ ਸਮਾਨ। ਹੁਣ ਪੁਲਿਸ ਕਹਿੰਦੀ ਨਹੀਂ ਜੀ ਅਸੀਂ ਜਾਰੀ ਕਰਤਾ ਜੀ ਕਿ ਐਸਪੀ ਜਸਵੀਰ ਸਿੰਘ ਨੂੰ ਨੋਡਲ ਅਫਸਰ ਨਿਯੁਕਤ ਕੀਤਾ, ਕਿਸਾਨ ਆਪਣੀ ਗੁੰਮ ਚੀਜ਼ਾਂ ਦੀ FIR ਲਗਾ ਸਕਦੇ। ਉਹ ਭਾਈ ਤੁਸੀਂ ਤਾਂ ਜਿਹੜੀਆਂ ਥਾਣਿਆਂ 'ਚ ਚੱਕ ਕੇ ਟਰਾਲੀਆਂ ਖੜਾਈਆਂ, ਤੁਸੀਂ ਤਾਂ ਉਹਨਾਂ ਨੂੰ ਕਹਿਣ ਲੱਗੇ ਕਿ ਕਾਗਜ਼ ਲੈ ਕੇ ਆਇਓ, ਤੇ ਆ ਗੁੰਮਸ਼ੁਦਗੀ ਦੀਆਂ ਤੁਸੀਂ ਫਿਰ FIR ਕੀਤੀ, ਤੁਸੀਂ ਕਹੋਗੇ ਜੀ ਪਹਿਲਾਂ ਕਾਗਜ਼ ਲਿਆਓ, ਬਿੱਲ ਲਿਆਓ। ਹੁਣ ਉੱਥੇ ਸਿਲੰਡਰ ਤੋੜੇ, ਫਰਿੱਜ ਚੱਕੇ, ਸਿਲੰਡਰ ਲੈ ਗਏ, ਫਰਿੱਜ ਤੋੜ ਕੇ ਸਿੱਟ ਗਏ, ਤਰਪਾਲਾਂ ਪਾੜਤੀਆਂ, ਮੰਜੇ ਬਿਸਤਰੇ ਚੱਕ ਲਏ, ਖਿੱਚ ਲਏ, ਧੂ ਲਏ, ਇਹ ਸਾਰਾ ਕੁਝ ਕਿਹਦੀ ਕਿਹਦੀ ਪਰਚੀ ਦੇਖੋਗੇ? ਚਲੋ ਇਹ ਸਭ ਦੇ ਦਰਮਿਆਨ ਕਿਸਾਨਾਂ ਨੂੰ ਛੱਡਣ ਦੀ ਪ੍ਰਕਿਰਿਆ, ਰਿਹਾਈ ਦੀ ਪ੍ਰਕਿਰਿਆ ਸ਼ੁਰੂ ਹੋਈ ਹੈ। ਦੂਸਰੇ ਪਾਸੇ ਅੱਜ ਵੱਡੀ ਇਕੱਤਰਤਾ ਕੀਤੀ SKM ਨੇ, ਬੈਠਕ ਕੀਤੀ ਹੈ, ਕਿਉਂਕਿ ਉਹਨਾਂ ਨੇ ਆਉਂਦੀ ਹੁਣ 28 ਤਰੀਕ ਨੂੰ 26 ਵਾਲਾ ਉਹਨਾਂ ਨੇ ਪ੍ਰੋਗਰਾਮ ਅੱਗੇ ਪਾਤਾ ਸੀਗਾ ਕਿ ਅਸੀਂ ਨਹੀਂ ਜਾ ਰਹੇ, ਨਾ ਉਹ ਸਰਕਾਰੀ ਬੈਠਕ 'ਚ ਗਏ ਸਰਕਾਰ ਦੀ ਖੁੱਡੀਆਂ ਦੀ, ਨਾ ਹੀ ਉਹਨਾਂ ਨੇ ਕਿਹਾ ਅਸੀਂ ਪੰਜਾਬ ਵਿਧਾਨ ਸਭਾ ਜਾ ਰਹੇ ਹਾਂ। ਅਸੀਂ 28 ਤਰੀਕ ਨੂੰ ਜ਼ਿਲ੍ਹਾ ਪੱਧਰ ਤੇ DC ਦਫ਼ਤਰਾਂ ਦੇ ਮੂਹਰੇ ਪੰਜਾਬ ਦੇ ਵਿੱਚ ਰੋਸ ਪ੍ਰਦਰਸ਼ਨ ਵਜੋਂ ਕਰਾਂਗੇ ਕਿ ਜਿਸ ਤਰ੍ਹਾਂ ਦਾ ਪੰਜਾਬ 'ਚ ਵਰਤਾਰਾ, ਚਾਹੇ ਉਹ ਬੁਲਡੋਜ਼ਰ ਕਲਚਰ ਕਿਸਾਨਾਂ ਤੇ ਚੱਲਿਆ, ਚਾਹੇ ਉਹ ਬੁਲਡੋਜ਼ਰ ਕਲਚਰ ਲੋਕਾਂ ਦੇ ਘਰਾਂ ਤੇ ਚੱਲ ਰਿਹਾ, ਨਸ਼ੇ ਦੀ ਆੜ ਦੇ ਵਿੱਚ ਕਹਿੰਦੇ ਪੰਜਾਬ 'ਚ ਜਿਹੇ ਜਿਹੇ ਐਨਕਾਊਂਟਰ ਕਲਚਰ, ਪੁਲਿਸ ਕਲਚਰ ਜਿਵੇਂ ਵਧਾਇਆ ਜਾ ਰਿਹਾ ਹੈ, ਪੁਲਿਸ ਰਾਜ ਜਿਵੇਂ ਵਧਾਇਆ ਜਾ ਰਿਹਾ, ਉਹਦੇ ਖਿਲਾਫ ਅਸੀਂ ਕਹਿੰਦੇ ਕਿ ਆਪਣਾ ਰੋਸਾ ਪ੍ਰਗਟਾਉਣਾ। ਉਹਦੇ ਲਈ ਅੱਜ ਬੈਠਕਾਂ ਕੀਤੀਆਂ, ਬੈਠਕਾਂ ਉਹਨਾਂ ਦੀ ਤਿਆਰੀ ਹੋ ਰਹੀ ਹੈ। ਇੱਧਰ ਦੂਸਰੇ ਪਾਸੇ ਜਿਹੜੇ ਖਨੌਰੀ ਸ਼ੰਭੂ ਤੋਂ ਚੱਕੇ ਸੀ, ਉਹਨਾਂ ਨੂੰ ਕਹਿੰਦੇ ਜੀ ਅਸੀਂ 800 ਦੇ ਕਰੀਬ ਕਿਸਾਨ ਪਹਿਲਾਂ ਰਿਹਾ ਕਰਤੇ, 450 ਹੋਰ ਹੋ ਸਕਦਾ ਜਦੋਂ ਤੱਕ ਤੁਹਾਡੇ ਤੱਕ ਖਬਰ ਅੱਪੜੇ ਤਦ ਤੱਕ ਹੋ ਸਕਦਾ ਰਿਹਾਈ ਦੀ ਪ੍ਰਕਿਰਿਆ ਸ਼ੁਰੂ ਹੋ ਜਾਵੇ, ਹੈ ਨਾ, ਇਹ ਵੀ ਪਹਿਲੂ ਹੈਗਾ। ਸੋ ਕਿਹਾ ਜਾ ਰਿਹਾ ਕਿ 60 ਸਾਲ ਤੋਂ ਵੱਧ ਦੀਆਂ ਔਰਤਾਂ ਜਾਂ ਡਾਕਟਰੀ ਸਥਿਤੀ ਵਾਲੀਆਂ ਔਰਤਾਂ, ਉਹਨਾਂ ਨੂੰ ਵੀ ਰਿਹਾ ਕੀਤਾ ਗਿਆ, ਤੇ ਹੁਣ 450 ਜਿਹੜਾ ਕਿਸਾਨ ਰਹਿ ਗਿਆ ਉਹਨਾਂ ਨੂੰ ਵੀ ਰਿਹਾ ਕਰਨ ਦੀ ਪ੍ਰਕਿਰਿਆ ਚੱਲ ਰਹੀ ਸੀ, ਹੋ ਸਕਦਾ ਇਹ ਹੁਣ ਰਿਹਾ ਹੋ ਜਾਣ। ਪਰ ਸਵਾਲ ਜਗਜੀਤ ਸਿੰਘ ਡੱਲੇਵਾਲ ਨੂੰ ਲੈ ਕੇ ਪੰਜਾਬ ਸਰਕਾਰ ਅਦਾਲਤ 'ਚ ਕਹਿ ਰਹੀ ਹੈ ਕਿ ਡੱਲੇਵਾਲ ਸਾਹਿਬ ਤਾਂ ਆਪੇ ਦਾਖਲ ਨੇ ਭਾਈ, ਤੁਸੀਂ ਉਹਨਾਂ ਨੂੰ ਕਦੇ ਚੱਲ ਲੁਧਿਆਣੇ, ਕਦੇ ਚੱਲ ਜਲੰਧਰ, ਕਦੇ ਗੈਸਟ ਹਾਊਸ, ਕਦੇ ਸਰਕਾਰੀ ਹਸਪਤਾਲ, ਕਦੇ ਪ੍ਰਾਈਵੇਟ ਹਸਪਤਾਲ, ਕਦੇ ਫੇਰ ਪਟਿਆਲੇ, ਹੁਣ ਪ੍ਰਾਈਵੇਟ ਹਸਪਤਾਲ 'ਚ ਲੈ ਜਾਓ। ਮਤਲਬ ਉਹਨਾਂ ਨੂੰ ਜਿਵੇਂ ਗੇੜਾ ਘੁਮਾਇਆ ਜਾ ਰਿਹਾ ਕਿ ਇਹ ਡਰ ਸੀ ਸਰਕਾਰ ਨੂੰ ਕਿ ਜਗਜੀਤ ਸਿੰਘ ਡੱਲੇਵਾਲ ਦੇ ਨਾਂ ਤੇ ਕਿਤੇ ਇਕੱਠ ਨਾ ਹੋ ਜਾਵੇ, ਲੋਕ ਨਾ ਆ ਜਾਣ, ਜਦੋਂ ਕਿ ਪੰਜਾਬ 'ਚ ਪ੍ਰਦਰਸ਼ਨ ਹੋ ਰਹੇ ਨੇ ਪਿੰਡ ਪੱਧਰ ਤੇ ਵੀ, ਸ਼ਹਿਰ ਪੱਧਰ ਤੇ ਵੀ, ਜਥੇਬੰਦੀਆਂ ਦੇ ਪੱਧਰ ਤੇ ਵੀ, ਹੈ ਨਾ। ਆ ਹੁਣ SKM ਵੀ ਨਾਲ ਆਈ ਹੈ ਤੇ ਉਹ ਤੋਂ ਬਾਅਦ ਹੋ ਸਕਦਾ ਏਕੇ ਵਾਲੀ ਗੱਲ ਵੀ ਤੁਰ ਪਵੇ।
ਪਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੇ ਮਾਮਲੇ ਨਾਲ ਅਜੇ ਕੁਝ ਨਹੀਂ ਦੱਸਿਆ ਜਾ ਰਿਹਾ। ਦੱਸਿਆ ਕਹਿਣ ਵਾਲੇ ਤਾਂ ਇਹ ਦੱਸਦੇ ਨੇ ਕਿ ਉਹ ਕਹਿ ਰਹੇ ਨੇ ਕਿ ਮੈਂ ਪਾਣੀ ਵੀ ਨਹੀਂ ਪੀਊਂਗਾ ਜਦ ਤੱਕ ਮੇਰੇ ਸਾਰੇ ਸਾਥੀ ਰਿਹਾਅ ਨਹੀਂ ਹੁੰਦੇ। ਪਰ ਦੂਸਰੇ ਪਾਸੇ ਮਾਣਯੋਗ ਅਦਾਲਤ ਦੇ ਵਿੱਚ ਪੰਜਾਬ ਸਰਕਾਰ ਨੇ ਪੱਖ ਰੱਖਿਆ ਕਿ ਜੀ ਡੱਲੇਵਾਲ ਸਾਹਿਬ ਤਾਂ ਆਪਣੀ ਮਰਜ਼ੀ ਨਾਲ ਦਾਖਲ ਨੇ, ਸਾਡਾ ਉਹਦੇ ਨਾਲ ਕੋਈ ਸੰਬੰਧ ਨਹੀਂ। ਕਮਾਲ ਹੈ, ਚੱਕੋ ਤੁਸੀਂ ਐਂਬੂਲੈਂਸ ਖੋਹਵੋ ਤੁਸੀਂ, ਕਿਸਾਨਾਂ ਨੂੰ ਜੀਪਾਂ 'ਚ, ਗੱਡੀਆਂ 'ਚ, ਬੱਸਾਂ 'ਚ ਭਰ ਕੇ ਤੁਸੀਂ ਲੈ ਕੇ ਜਾਵੋ, ਸਮਾਨ ਤੋੜਨ ਭੋੜਨ ਲਈ, ਚੱਕਣ ਲਈ ਤੁਹਾਡਾ ਤੰਤਰ ਜੰਤਰ ਆਵੇ, ਤੁਹਾਨੂੰ ਪਤਾ ਕੁਝ ਨਹੀਂ, ਇੰਨੇ ਭੋਲੇ। ਚਲੋ ਇਹ ਸਭ ਦੇ ਦਰਮਿਆਨ ਜੀ 191 ਪੰਜਾਬ 'ਚ ਮੁਨਸ਼ੀਆਂ ਦੇ, ਥਾਣਿਆਂ ਦੇ ਮੁਨਸ਼ੀਆਂ ਦੇ ਬਦਲੀਆਂ ਹੋ ਗਈਆਂ। ਕਹਿੰਦੇ ਜੀ ਬਹੁਤ ਲੰਮੇ ਸਮੇਂ ਤੋਂ ਬੈਠੇ ਸੀ। ਬਿਲਕੁਲ ਹੋਣੀਆਂ ਚਾਹੀਦੀਆਂ ਜਨਾਬ, ਪਰ ਇਕੱਲੇ ਮੁਨਸ਼ੀਆਂ ਨੂੰ ਬਦਲਣ ਨਾਲ ਭ੍ਰਸ਼ਟਾਚਾਰੀ ਰੁਕੇਗੀ? ਕਰੋ ਨਾ ਫਿਰ ਦੱਬ ਕੇ ਕਾਰਵਾਈ ਜੇ ਕਰਨੀ ਹੈ, ਉਹ ਦਿਖਦੀ ਨਹੀਂ ਜਨਾਬ। ਬਲਡੋਜ਼ਰ ਜਿੱਥੇ ਚੱਲਣੇ ਆ ਉੱਥੇ ਚੱਲਦੇ ਨਹੀਂ ਜਨਾਬ, ਤੇ ਜਿੱਥੇ ਨਹੀਂ ਚੱਲਣੇ ਚਾਹੀਦੇ ਉੱਥੇ ਚੱਲਦੇ ਨੇ ਜਨਾਬ। ਤੇ ਹੁਣ ਤਾਂ ਇਨਕਾਊਂਟਰ ਵਾਲੇ ਘਟਨਾਕ੍ਰਮ ਵੀ ਸਵਾਲ ਪੈਦਾ ਕਰਨ ਲੱਗ ਪਏ ਨੇ। ਪਰ ਪਤਾ ਨਹੀਂ ਪੰਜਾਬ ਦਾ ਅਜੇ ਵੀ ਬਹੁਤ ਵੱਡਾ ਵਰਗ ਜਿਹੜਾ ਆਪਣੇ ਆਪ ਨੂੰ ਬਹੁਤ ਦਾਨਿਸ਼ਵਰ, ਬਹੁਤ ਸੰਵੇਦਨਸ਼ੀਲ, ਬਹੁਤ ਵਿਦਵਾਨ ਸਮਝਦਾ, ਉਹ ਚੁੱਪ ਕਿਉਂ ਹੈ ਜਦੋਂ ਕਿ ਦ੍ਰਿਸ਼ ਇਹ ਪੈਦਾ ਹੋ ਰਿਹਾ ਕਿ ਪੰਜਾਬ ਨੂੰ ਮੁੜ ਕੇ 80-90 ਦੇ ਦਹਾਕੇ ਵੱਲ ਧੱਕਣ ਦੀ ਪ੍ਰਕਿਰਿਆ ਵੱਲ ਵਧਿਆ ਜਾ ਰਿਹਾ। ਇਸ ਫਿਕਰਮੰਦੀ ਚੋਂ ਖਬਰਾਂ ਲੈ ਕੇ ਹਾਜ਼ਰ ਸੀ। ਬਹੁਤ ਬਹੁਤ ਸ਼ੁਕਰੀਆ। 94 ਐਮਐਲਏ ਇੱਧਰ ਵੀ ਹੈਗੇ ਜਨਾਬ, ਇੱਧਰ ਵੀ ਨਜ਼ਰਸਾਨੀ ਕਰ ਲਿਆ ਕਰੋ ਤੁਸੀਂ, ਉਹਨਾਂ ਨੂੰ ਮੌਕਾ ਦੇਣਾ। ਅਸੀਂ ਨਹੀਂ ਕਹਿੰਦੇ ਕਿ ਨਾ ਦਿਓ, ਕਹਿੰਦੇ ਇਹ ਲਾਲਜੀਤ ਭੁੱਲਰ ਦੇ ਬੋਲ ਨੇ ਪੰਜਾਬ ਦੀ ਵਿਧਾਨ ਸਭਾ 'ਚ। ਸ਼ੁੱਕਰਵਾਰ ਨੂੰ ਚਲੋ ਜੀ ਭਾਸ਼ਣ ਨਾਲ ਲੰਘ ਗਿਆ, ਸੋਮਵਾਰ ਨੂੰ ਅੱਜ ਜੀ ਭਾਸ਼ਣ ਤੇ ਚਰਚਾ ਕਰ ਲਓ, ਹੈਂ ਜੀ, ਫਿਰ ਇੱਕ ਦਿਨ ਹੋਰ ਕੰਮ ਕਰ ਲਓ, ਫਿਰ ਇੱਕ ਦਿਨ ਬਜਟ ਆ ਜਾਊਗਾ, ਅਗਲੇ ਦਿਨ ਬਜਟ ਤੇ ਗੱਲ ਕਰ ਲਓ। ਲਓ ਜੀ ਚੱਲ ਲੁਧਿਆਣੇ, ਕਦੇ ਚੱਲ ਜਲੰਧਰ, ਕਦੇ ਗੈਸਟ ਹਾਊਸ, ਕਦੇ ਸਰਕਾਰੀ ਹਸਪਤਾਲ, ਕਦੇ ਪ੍ਰਾਈਵੇਟ ਹਸਪਤਾਲ, ਕਦੇ ਫਿਰ ਪਟਿਆਲੇ, ਹੈਂ ਹੁਣ ਪ੍ਰਾਈਵੇਟ ਹਸਪਤਾਲ ਚ ਲੈ ਜਾਓ। ਮਤਲਬ ਉਹਨਾਂ ਨੂੰ ਜਿਵੇਂ ਗੇੜਾ ਘੁਮਾਇਆ ਜਾ ਰਿਹਾ ਕਿ ਇਹ ਡਰ ਸੀ ਸਰਕਾਰ ਨੂੰ। ਪੰਜਾਬ 'ਚ ਮੁਨਸ਼ੀਆਂ ਦੇ, ਥਾਣਿਆਂ ਦੇ ਮੁਨਸ਼ੀਆਂ ਦੇ ਬਦਲੀਆਂ ਹੋ ਗਈਆਂ। ਪ੍ਰਗਟ ਸਿੰਘ ਹੋਰਾਂ ਨੇ ਸਵਾਲ ਕੀਤਾ ਸਪੀਕਰ ਸਾਹਿਬ ਨੂੰ, ਚਲੋ ਜੀ ਤਲਖ ਹੋ ਜਾਓ ਤੇ ਸਪੀਕਰ ਸਾਹਿਬ ਕੰਨੀ ਕੈਮਰਾ ਲੈ ਜਾਓ ਤੇ ਪ੍ਰਗਟ ਸਿੰਘ ਨੂੰ ਦ੍ਰਿਸ਼ ਤੋਂ ਬਾਹਰ। ਜਿੱਦਾਂ ਹੀ ਸੰਜੀਵ ਅਰੋੜਾ ਨੂੰ ਇਸ ਟਾਸਕ ਲਈ ਲਿਆਂਦਾ ਗਿਆ ਕਿ ਜੀ ਤੁਸੀਂ ਐਮਐਲਏ ਦੀ ਚੋਣ ਲੜੋ, ਜਿਤਾਉਣ ਦੀ ਗਰੰਟੀ ਸਾਡੀ, ਜਿਤਾਉਣ ਤੋਂ ਬਾਅਦ ਮੰਤਰੀ ਬਣਾਉਣ ਦੀ ਗਰੰਟੀ ਸਾਡੀ, ਫਿਰ ਰਾਜ ਸਭਾ ਕੇਜਰੀਵਾਲ ਜੀ ਜਾਣਗੇ। ਇਹ ਚਰਚਾ ਪਾਰਟੀ ਪੱਧਰ ਤੇ ਦਿੱਲੀ ਤੋਂ ਲੈ ਕੇ ਪੰਜਾਬ ਤੱਕ ਸੀ। ਪੰਜਾਬ ਦੀ ਵਿਧਾਨ ਸਭਾ ਪੰਜਾਬ ਦੇ ਮਸਲਿਆਂ ਨੂੰ ਹੱਲ ਕਰਨ ਲਈ, ਹਲਕਾ ਵਾਈਜ਼ ਕੰਮ ਕਰਨ ਲਈ, ਸਵਾਲ ਜਿਹੜੇ ਖੜੇ ਹੁੰਦੇ ਨੇ ਉਹਨਾਂ ਦੇ ਜਵਾਬ ਦੇਣ ਲਈ, ਬਣਦੇ ਕਾਨੂੰਨਾਂ ਨੂੰ ਨਵਾਂ ਰੂਪ ਦੇਣ ਲਈ। ਪਰ ਨਹੀਂ ਜਨਾਬ, ਤਾਂ ਡੰਗ ਟਪਾਈ।
ਪੰਜਾਬ ਵਿਧਾਨ ਸਭਾ ਦਾ ਬਜਟ ਇਜਲਾਸ, ਗੱਲੀ ਬਾਤੀ ਪ੍ਰਕਿਰਿਆਵਾਂ ਚੱਲਦੀਆਂ ਨੇ, ਧਰਾਤਲ ਤੇ ਕੁਝ ਹੁੰਦਾ ਨਜ਼ਰ ਨਹੀਂ ਆਉਂਦਾ। ਪੰਜਾਬ ਦੀ ਸੱਤਾਧਾਰੀ ਧਿਰ ਆਪਣੀਆਂ ਗੱਲਾਂ ਰਾਹੀਂ, ਆਪਣੀਆਂ ਬਾਤਾਂ ਰਾਹੀਂ, ਆਪਣੀ ਭਾਸ਼ਣ ਰਾਹੀਂ, ਆਪਣੀਆਂ ਰਿਪੋਰਟਾਂ ਰਾਹੀਂ, ਆਪਣੀਆਂ ਖਬਰਾਂ ਰਾਹੀਂ ਇਹ ਸਾਬਤ ਕਰਨਾ ਚਾਹੁੰਦੀ ਹੈ ਕਿ ਪੰਜਾਬ 'ਚ ਅਸੀਂ ਪੂਰਾ ਵਿਕਾਸ ਕਰਤਾ, ਬਹੁਤ ਕੰਮ ਕਰਤਾ। ਵਿਰੋਧੀ ਧਿਰ ਵਿਧਾਨ ਸਭਾ ਦੇ ਅੰਦਰ ਘੱਟ ਤੇ ਬਾਹਰ ਵੱਧ ਨਜ਼ਰ ਆਉਂਦੀ ਹੈ ਤੇ ਉਹ ਹਰ ਪਹਿਲੂ ਤੇ ਖੂਬ ਸਵਾਲ ਵੀ ਖੜੇ ਕਰਦੀ ਆ, ਤੇ ਪਰ ਅੰਦਰ ਬੋਲਣ ਦੀ ਬਜਾਏ ਉਹਨਾਂ ਨੂੰ ਵਾਕਆਊਟ 'ਚ ਬਹੁਤ ਮਜ਼ਾ ਆਉਂਦਾ। ਮੈਂ ਵਿਰੋਧੀ ਧਿਰ ਦੀ ਗੱਲ ਕਰਦਾ, ਜਿਹੜੀ ਵੀ ਧਿਰ ਵਿਰੋਧੀ ਧਿਰ 'ਚ ਆ ਜਾਵੇ ਉਸ ਨੂੰ ਲੱਗਦਾ ਕਿ ਸਾਡਾ ਕੰਮ ਵਾਕਆਊਟ ਕਰਨਾ ਹੀ ਹੈ, ਸਾਡਾ ਕੰਮ ਬਿਲਕੁਲ ਬਾਹਰ ਆ ਕੇ ਮੀਡੀਆ 'ਚ ਬੋਲਣ ਦਾ ਮੌਕਾ ਮਿਲ ਜਾਂਦਾ, ਇਕੱਲੇ ਇਕੱਲੇ ਨੂੰ ਆਪਣੀ ਗੱਲ ਕਹਿਣ ਦਾ ਮੌਕਾ ਮਿਲ ਜਾਂਦਾ, ਬਾਈਟਾਂ ਹੋ ਜਾਂਦੀਆਂ ਨੇ, ਕਲੋਜ਼ ਅਪ ਬਣ ਜਾਂਦਾ, ਕਿਉਂਕਿ ਅੰਦਰ ਇਹ ਕੁਝ ਨਹੀਂ ਹੋ ਰਿਹਾ। ਇਹ ਵੀ ਇੱਕ ਕਾਰਨ ਹੈ ਵਾਕਆਊਟ ਕਰਨ ਦਾ। ਇੱਕ ਪਾਸੇ ਤਾਂ ਇਸ ਸਥਿਤੀ ਦੇ ਲਈ ਵਿਰੋਧੀ ਧਿਰ ਰੌਲਾ ਪਾਉਂਦੀ ਹੈ ਕਿ ਸਾਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ ਜਾਂਦਾ। ਜਦੋਂ ਆਪਾਂ ਪਿਛਲੇ ਦਿਨ ਦੀ ਗੱਲ ਕਰਕੇ ਹਟੇ ਹਾਂ, ਉਦਘਾਟਨੀ ਦਿਨ ਤੇ ਹੀ ਕਿਸ ਤਰ੍ਹਾਂ ਮਨਪ੍ਰੀਤ ਇਆਲੀ ਨੇ ਜਦੋਂ ਸਵਾਲ ਕੀਤਾ ਤੇ ਉਹ ਤੋਂ ਬਾਅਦ ਕਿੱਧਰ ਨੂੰ ਲੈ ਗਈ ਗੱਲ ਤੇ ਚਲੋ ਜੀ ਕੱਟ ਦੋ, ਪਲੱਗ ਕੱਢ ਦੋ, ਨੈੱਟ ਬੰਦ ਕਰ ਦੋ, ਦਿਖਾਉਣਾ ਬੰਦ ਕਰ ਦੋ। ਜਿੱਦਾਂ ਹੀ ਪ੍ਰਗਟ ਸਿੰਘ ਹੋਰਾਂ ਨੇ ਸਵਾਲ ਕੀਤਾ ਸਪੀਕਰ ਸਾਹਿਬ ਨੂੰ, ਚਲੋ ਜੀ ਤਲਖ ਹੋ ਜਾਓ ਤੇ ਸਪੀਕਰ ਸਾਹਿਬ ਕੰਨੀ ਕੈਮਰਾ ਲੈ ਜਾਓ ਤੇ ਪ੍ਰਗਟ ਸਿੰਘ ਨੂੰ ਦ੍ਰਿਸ਼ ਤੋਂ ਬਾਹਰ ਕਰ ਦਿਓ। ਸੋ ਵਿਰੋਧੀ ਧਿਰ ਜਿਹੜੀ ਵੀ ਸੱਤਾ ਦੇ ਵਿੱਚ ਨਹੀਂ ਹੁੰਦੀ, ਸਾਹਮਣੇ ਹੁੰਦੀ ਆ, ਉਲਟ ਪਾਸੇ ਬੈਠੀ ਹੁੰਦੀ ਆ, ਉਸ ਨੂੰ ਪੰਜਾਬ ਦਾ ਹੇਜ ਬਹੁਤ ਜਾਗਦਾ, ਉਸ ਨੂੰ ਫਿਰ ਪੰਜਾਬ ਦਾ ਫਿਕਰ, ਪੰਜਾਬ ਦੇ ਮੁੱਦਿਆਂ ਦਾ ਫਿਕਰ ਬਹੁਤ ਜਾਗਦਾ। ਜਦੋਂ ਉਹ ਸੱਤਾ 'ਚ ਹੁੰਦੇ ਨੇ ਤਦ ਉਹੀ ਕੁਝ ਕਰ ਰਹੇ ਹੁੰਦੇ ਨੇ ਜਿਹੜੀ ਸੱਤਾਧਾਰੀ ਧਿਰ ਕਰ ਰਹੀ ਹੈ। ਕਾਂਗਰਸ ਨੇ ਵੀ ਰਾਜ ਕੀਤਾ, ਖਾਸ ਕਰ ਇਹ ਟੀਮ ਜਿਹੜੀ ਸਾਹਮਣੇ ਖੜੀ ਹੈ ਇਹਨਾਂ 'ਚੋਂ ਵੀ ਰਾਜ ਭਾਗ ਮੰਨਣ ਵਾਲੇ ਨੇ, ਮੰਤਰੀਆਂ ਮੁੰਤਰੀਆਂ ਦੇ ਅਹੁਦਿਆਂ ਤੇ ਸਾਰਾ ਕੁਝ, ਤੇ ਜਿਹੜੇ ਅਕਾਲੀਆਂ 'ਚੋਂ ਜਿੰਨੇ ਹੈਗੇ ਨੇ, ਬੀਜੇਪੀ ਵਾਲੇ ਜਿਹੜੇ ਹੈਗੇ ਨੇ, ਉਹਨਾਂ ਦੀਆਂ ਪਾਰਟੀਆਂ ਵੀ ਰਾਜ ਕਰਦੀਆਂ, ਲਗਾਤਾਰ ਦੋ ਵਾਰ ਵੀ ਬਾਦਲ ਰਾਜ ਰਿਹਾ ਤੇ ਹੁਣ ਜਿਹੜੇ ਨਵੇਂ ਵੀ ਆਏ। ਸੋ ਪੰਜਾਬ ਦੀ ਵਿਧਾਨ ਸਭਾ ਪੰਜਾਬ ਦੇ ਮਸਲਿਆਂ ਨੂੰ ਹੱਲ ਕਰਨ ਲਈ, ਹਲਕਾ ਵਾਈਜ਼ ਕੰਮ ਕਰਨ ਲਈ, ਸਵਾਲ ਜਿਹੜੇ ਖੜੇ ਹੁੰਦੇ ਨੇ ਉਹਨਾਂ ਦੇ ਜਵਾਬ ਦੇਣ ਲਈ, ਬਣਦੇ ਕਾਨੂੰਨਾਂ ਨੂੰ ਨਵਾਂ ਰੂਪ ਦੇਣ ਲਈ। ਪਰ ਨਹੀਂ ਜਨਾਬ, ਇੱਕ ਤਾਂ ਡੰਗ ਟਪਾਈ ਕਿ ਦਿਨ ਚਾਰ ਲੰਘਾਉਣੇ ਆ, ਪੰਜ ਲੰਘਾਉਣੇ ਆ, ਸ਼ੁੱਕਰਵਾਰ ਨੂੰ ਚਲੋ ਜੀ ਭਾਸ਼ਣ ਨਾਲ ਲੰਘ ਗਿਆ, ਸੋਮਵਾਰ ਨੂੰ ਅੱਜ ਜੀ ਭਾਸ਼ਣ ਤੇ ਚਰਚਾ ਕਰ ਲਓ, ਹੈਂ ਜੀ, ਫਿਰ ਇੱਕ ਦਿਨ ਹੋਰ ਕੰਮ ਕਰ ਲਓ, ਫਿਰ ਇੱਕ ਦਿਨ ਬਜਟ ਆ ਜਾਊਗਾ, ਅਗਲੇ ਦਿਨ ਬਜਟ ਤੇ ਗੱਲ ਕਰ ਲਓ, ਲਓ ਜੀ ਮੁੱਕ ਗਿਆ।
117 ਐਮਐਲਏ ਨੇ ਪੰਜਾਬ ਦੇ, ਮਤਲਬ ਪੰਜਾਬ ਦੇ 117 ਵਿਧਾਨ ਸਭਾ ਹਲਕੇ ਨੇ, ਤੇ 117 ਵਿਧਾਨ ਸਭਾ ਹਲਕਿਆਂ ਦੀ ਗੱਲ ਕਦੋਂ ਹੋਏਗੀ ਜੇਕਰ ਸਾਲ ਦੇ ਵਿੱਚ ਜਿਹੜੇ ਵੀ ਸੈਸ਼ਨ ਆਉਣ, ਸਰਦ ਰੁੱਤ ਆਵੇ, ਬਜਟ ਇਜਲਾਸ ਆਵੇ, ਹੈ ਨਾ, ਮਾਨਸੂਨ ਸੈਸ਼ਨ ਆਵੇ ਜਾਂ ਫਿਰ ਵਿਸ਼ੇਸ਼ ਸੈਸ਼ਨ ਆ ਜਾਵੇ ਇੱਕ ਅੱਧਾ ਕੋਈ, ਗੱਲ ਕਦੋਂ ਹੋਊਗੀ ਜੇ 2-2 3-3 ਦਿਨਾਂ ਦੇ, 4-4 ਦਿਨਾਂ ਦੇ ਸੈਸ਼ਨ ਨੂੰ 17 ਐਮਐਲਏਆਂ ਨੂੰ ਸਮਾਂ ਵੀ ਨਹੀਂ ਮਿਲਦਾ। ਸਵਾਲ ਤਾਂ ਵਿਰੋਧੀ ਧਿਰ ਕਹਿੰਦੀ ਹੈ ਕਿ ਸਾਨੂੰ ਸਮਾਂ ਨਹੀਂ ਮਿਲਦਾ, ਪਰ ਅੱਜ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਹੋਰਾਂ ਨੇ ਇਹ ਸਵਾਲ ਖੜਾ ਕਰਤਾ ਕਿ ਸਮਾਂ ਤਾਂ ਜੀ ਸਾਨੂੰ ਵੀ ਨਹੀਂ ਤੁਸੀਂ ਦਿੰਦੇ ਸਪੀਕਰ ਸਾਹਿਬ। ਹੁਣ ਇਹਦੇ ਕੀ ਮਾਇਨੇ ਨੇ? ਕੀ ਪੰਜਾਬ ਵਿਧਾਨ ਸਭਾ ਦੇ ਵਿੱਚ ਨਵਾਂ ਸਪੀਕਰ ਲੱਗਣ ਜਾ ਰਿਹਾ? ਕੀ ਕਿਸੇ ਮਹਿਲਾ ਨੂੰ ਇਹ ਅਹੁਦਾ ਦੇਣ ਦੀ ਤਿਆਰੀ ਹੈ? ਵਿਸ਼ੇਸ਼ ਤੌਰ ਤੇ ਲਾਲਜੀਤ ਭੁੱਲਰ ਨੇ।